ਇਹਦੀ ਸਿੰਗੀ ਦੇਖ ਸਕਦੇ ਹੋ, ਬਿਲਕੁਲ ਬਦਾਮ ਸਿੰਗੀ।
ਬਦਾਮੀ ਸਿੰਗੀ ਹੈ ਜੀ, ਬਦਾਮੀ।
ਬਦਾਮ ਸਿੰਗੀ ਹੈ।
ਹਾਂ,
ਇਹ ਅੱਜ ਦੇ ਟਾਈਮ 'ਚ ਬਹੁਤ ਘੱਟ।
ਇਹ ਲਾਹੌਰੀ ਬੀਟਲ ਹੈ।
ਅਸੀਂ ਤੁਹਾਤੋਂ ਹੀ ਪੁੱਛਣਾ ਹੈ। ਇਹ ਲਾਹੌਰੀ ਬੀਟਲ ਹੈ, ਠੀਕ ਹੈ।
ਹਾਂਜੀ।
ਅਸੀਂ ਨਾ ਕੋਈ ਬਿਮਾਰੀ ਸਮਾਰੀ ਵਾਲਾ, ਜੋ ਕੋਈ ਦੁੱਧ ਪੀਣ ਵਾਲਾ ਆਪਣੇ ਹਾਜੀ ਸਾਹਿਬ ਲਵੇ ਆ ਸਕਦਾ ਹੈ, ਉਹਨੂੰ ਫ੍ਰੀ ਦੁੱਧ
ਇਹਦੀ ਇਹਦੀ ਹਾਂਜੀ ਹਾਂਜੀ ਉਹਨੂੰ ਫ੍ਰੀ ਦੁੱਧ ਉਹਦਾ। ਕੋਈ ਬਿਮਾਰ ਆਦਮੀ ਆ, ਉਹਨੂੰ ਫ੍ਰੀ ਦੁੱਧ ਬੱਕਰੀ ਦਾ ਹੈ ਕੋਈ, ਉਹਨੂੰ ਫ੍ਰੀ ਦੁੱਧ।
ਜੈਸੇ
ਇਹ ਜਿਹੜੇ ਸਾਡੇ ਸਾਥੀ ਨੇ, ਇਹਨਾਂ ਦੀ ਤਰਫੋਂ ਵੀ ਉਹ ਕੋਈ ਬਿਮਾਰ ਹੈ, ਉਸਕੋ ਬੱਕਰੀ ਦਾ ਦੁੱਧ ਫ੍ਰੀ ਹੈ।
ਤਾਂ ਰੱਖਾ ਤੇ ਆ ਮੱਥੇ ਤੱਕ ਸਾਢੇ ਛੇ ਛੇ ਫੁੱਟ ਪੂਰੀ ਲਪੇਟ, ਬੱਚਾ ਕੁਆਲਿਟੀਦਾਰ ਹੈ ਪੂਰਾ ਵਧੀਆ, ਕੋਈ ਵੀ ਇਹਦੇ ਚ ਘਾਟ ਨਹੀਂ ਹੈਗੀ।
ਹਾਂ, ਸਾਢੇ ਛੇ ਹਾਂਜੀ ਜੀ।
ਬਾਕੀ ਚੌਕਣਾ ਪਿੰਡਾ ਇਹਦਾ ਜਮਾ ਚਮਕਦਾਰ, ਦੁੱਧ ਵਾਲੀ ਚਮੜੀ ਹੈ, ਕੁਆਲਿਟੀ ਦੇ ਬੱਚੇ ਕੱਢੇ। ਸਲਾਮ ਅਲੈਕਮ ਜੀ ਹਾਜੀ ਸਾਹਿਬ,
ਵਾਲੇਕੁਮ ਅਸਲਾਮ ਜੀ।
ਹਮ ਅੱਗੋਂ ਆਏ ਆ ਜੀ, ਤੁਹਾਡਾ ਫਾਰਮ ਦਾ ਪਤਾ ਲੱਗਿਆ ਸੀ ਸਾਨੂੰ ਵੀ ਹਾਜੀ ਸਾਹਿਬ ਨੇ ਬਹੁਤ ਵਧੀਆ ਫਾਰਮ ਬਣਾਇਆ ਤੇ ਅਸੀਂ ਅੱਗੋਂ ਆਏ ਤੇ ਜੰਮੂ ਕਨੀਓ ਤੇ ਸਾਨੂੰ ਪਤਾ ਲੱਗਿਆ, ਪੁੱਛਦੇ ਪੁੱਛਦੇ ਅਸੀਂ ਤੁਹਾਡੇ ਫਾਰਮ ਤੇ ਆ ਗਏ। ਉਸ ਤੋਂ ਬਾਅਦ ਅਸੀਂ ਤੁਹਾਨੂੰ ਟੋਲ ਲਿਆ,
ਤਾਂ ਫੜ ਲਾ।
ਹਾਂਜੀ
ਟੋਲ ਕੇ ਆ ਕੇ ਤੁਹਾਡੇ ਕੋਲ ਅਸੀਂ ਦੇਖਿਆ ਤੁਹਾਡਾ ਪ੍ਰੋਗਰਾਮ ਤੇ ਬੰਦਿਆਂ ਨੂੰ ਪੁੱਛਿਆ ਵੀ ਹਾਜੀ ਸਾਹਿਬ ਨੂੰ ਬੁਲਾਓ, ਇਹਨਾਂ ਨੇ ਬੁਲਾਇਆ ਤੁਹਾਨੂੰ, ਬੁਲਾ ਕੇ ਤੁਹਾਡੇ ਫਾਰਮ ਤੇ ਆ ਗਏ। ਤੇ ਤੁਹਾਡਾ ਜੋ ਗਿੱਲ ਫਾਰਮ ਤੋਂ ਅੰਮ੍ਰਿਤਸਰ ਤੋਂ ਬੱਕਰਾ ਹੈ, ਚੈਂਪੀਅਨ ਬੱਕਰਾ ਪੰਜਾਬ ਦੀ ਨਸਲ, ਉਹ ਤੁਸੀਂ ਲੈ ਕੇ ਆਏ ਹੋ ਤੇ ਉਹ ਅਸੀਂ ਬੱਕਰਾ ਅੱਜ ਤੁਹਾਡਾ ਦੇਖਣ ਆਏ ਹਾਂ।
ਹਾਂਜੀ ਹਾਂਜੀ ਦੇਖੋ ਦੇਖੋ,
ਹਾਂਜੀ, ਵੀ ਬਹੁਤ ਤਕੜੀ ਨਸਲ ਤੁਸੀਂ ਜੰਮੂ ਦੇ ਵਿੱਚ ਲੈ ਕੇ ਆਏ ਹੋ ਤੇ ਜੰਮੂ ਦੇ ਲੋਕਾਂ ਨੂੰ ਵੀ ਪਤਾ ਲੱਗੇ ਵੀ ਹਾਜੀ ਸਾਹਿਬ ਨੇ ਇੰਨੀਆਂ ਇੰਨੀਆਂ ਨਸਲਾਂ ਇੱਥੇ ਪੈਦਾ ਕਰਤੀਆਂ। ਉਹ ਬੱਕਰੇ ਦੇ ਐਸੇ ਦਰਸ਼ਨ ਪਾਓ ਜੀ ਸਾਨੂੰ। ਚਲੋ ਹਾਂਜੀ, ਚਲੋ ਜੀ।
ਚਲੋ ਆਓ ਜੀ।
ਲੈ ਤੂੰ ਫੜਾ ਇਹਦੇ ਨਾਲ ਗੱਲਬਾਤ ਕਰ, ਉਹਨੂੰ ਫੜਾ ਦੇ। ਇਹਨੂੰ ਕਿੰਨੇ ਮਹੀਨੇ ਹੋ ਗਏ ਲਿਆਂਦੇ ਨੂੰ?
ਆਏ
ਇਹਨੂੰ ਕੋਈ ਅਜੇ ਦਸ ਬਾਰਾਂ ਦਿਨ ਹੋ ਜਾਂਦੇ ਆ, ਕੋਈ ਹਫਤਾ ਹੋਇਆ ਆਂਦੇ ਨੇ।
ਅੱਛਾ, ਲਵੇ ਲਾ ਦੇ ਗੱਲਬਾਤ।
ਆ ਕੰਨ ਛੱਡ ਦੋ ਇੱਧਰਲੇ, ਇੱਧਰ
ਹਾਂਜੀ ਹਾਂਜੀ ਹਾਂਜੀ
ਹਫਤਾ ਜੀ।
ਕੰਨ ਛੱਡ ਦੋ ਕੰਨ।
ਹਾਂਜੀ
ਅੱਛਾ ਜੀ, ਇਹ ਕਿੰਨੀ ਕੀਮਤ ਦਾ ਆਇਆ ਮਤਲਬ ਜੀ?
ਇਹ ਮੇਰੇ ਦੋਸਤ ਨੇ, ਸਤਪਾਲ ਗਿੱਲ ਨੇ, ਗਿੱਲ ਗੋਟ ਫਾਰਮ ਵਾਲੇ ਨੇ ਇੱਕ ਤੋਹਫੇ ਪਰ ਦਿੱਤਾ।
ਅੱਛਾ, ਤੋਹਫੇ ਪਰ ਦੇਤਾ, ਯਾਰੀ ਦੋਸਤੀ ਚ ਨਿਸ਼ਾਨੀ ਦੇਤੀ, ਬਸ ਸ਼ੌਂਕ ਦਾ ਕੋਈ ਮੁੱਲ ਨਹੀਂ।
ਹਾਂਜੀ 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 ਹਾਂਜੀ
ਅੱਛਾ ਜੀ, ਅੱਛਾ, ਅੱਗੇ ਨੂੰ ਕਰੋ ਜੀ ਥੋੜਾ ਜਿਹਾ। ਤੇ ਬੱਕਰਾ ਬਹੁਤ ਵਧੀਆ ਕੁਆਲਿਟੀ ਦਾ ਜੀ, ਬੱਕਰੇ ਦੀ ਕੋਈ ਘਾਟ ਨਹੀਂ, ਬੱਕਰਾ ਸਿਰੇ ਹੀ ਹੈ। ਤੇ ਬੱਕਰੇ ਦਾ ਜੋ ਟੇਸਟ ਕਰਨਾ ਹੈ, ਇਹ ਵੀ ਬਹੁਤ ਚੰਗੇ ਨੇ। ਸਿੰਗੀ ਤੇ ਨੱਕ ਨਕੌੜਾ ਬਹੁਤ ਅਸਲੀ ਚੀਜ਼ ਹੈ। ਫੜ ਕੇ ਰੱਖਾ ਅੱਗੇ, ਖਿੱਚ ਲੈ ਖਿੱਚ ਲੈ ਖਿੱਚ ਲੈ।
ਛੇ ਦੰਦ ਹੈ ਜੀ, ਨਵਾਂ ਬੱਚਾ ਜੀ, ਹਜੇ ਨਵਾਂ ਜਮਾ, ਕੋਈ ਬੁੱਢਾ ਨਹੀਂ ਤੇ ਲੰਬੇਟ ਬਹੁਤ ਹੈ।
ਹਾਂਜੀ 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 ਹਾਂਜੀ
ਅੱਗੇ ਨੂੰ ਖਿੱਚ ਬਈ,
ਸੱਤ ਫੁੱਟ ਦਾ ਲੰਬਾ ਹੋਊ।
ਹਾਂ ਖਿੱਚ ਖਿੱਚੀ ਅੱਗੇ ਨੂੰ। ਬਹੁਤ ਲੰਬੇਟ ਹੈ ਜੀ ਬੱਕਰੇ ਦੀ ਪੂਰੀ। ਮੇਰਾ ਖਿਆਲ ਇਹ ਹੁਣ ਛੇ ਫੁੱਟ ਲੰਬਾ, ਛੇ ਸਾਢੇ ਪੂੰਛ ਤੋਂ ਲੈ ਕੇ ਨਾ ਤੇ ਆਹ ਮੱਥੇ ਤੱਕ ਸਾਢੇ ਛੇ ਛੇ ਫੁੱਟ ਹੋਣਾ, ਪੂਰੀ ਲਪੇਟ ਨੂੰ।
ਹਾਂਜੀ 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 ਹਾਂ, ਸਾਢੇ ਛੇ ਫੁੱਟ। ਹਾਂਜੀ
ਬੱਚਾ ਕੁਆਲਿਟੀਦਾਰ ਹੈ ਪੂਰਾ ਵਧੀਆ, ਕੋਈ ਵੀ ਇਹਦੇ ਚ ਘਾਟ ਨਹੀਂ ਹੈਗੀ।
ਜੀ।
ਬਾਕੀ ਚੌਕਣਾ ਪਿੰਡਾ ਇਹਦਾ ਜਮਾ ਚਮਕਦਾਰ, ਦੁੱਧ ਵਾਲੀ ਚਮੜੀ ਹੈ, ਕੁਆਲਿਟੀ ਦੇ ਬੱਚੇ ਕੱਢਣੇ ਨੇ ਇਹਨੇ ਵਧੀਆ। ਜੋ ਕੋਈ ਬਰੀਡ ਦੇ ਲਈ ਆਪਣੇ ਬੱਕਰੀ ਕ੍ਰਾਸ ਕਰਾਉਣੀ, ਜੋ ਮਰਜ਼ੀ ਇੱਥੇ ਆ ਸਕਦਾ,
ਹਾਂ, ਆ ਸਕਦਾ, ਕੋਈ ਪੈਸਾ ਨਹੀਂ ਉਹਦੇ ਕੋਲ।
ਕੋਈ ਪੈਸਾ ਨਹੀਂ ਜੀ ਹਾਜੀ ਸਾਹਿਬ ਵੱਲੋਂ।
ਹਾਂਜੀ
ਬਾਕੀ ਰਹੀ ਗੱਲ ਤੇ ਕੋਈ ਬਿਮਾਰੀ ਠਮਾਰੀ ਵਾਲਾ, ਜੋ ਕੋਈ ਦੁੱਧ ਪੀਣ ਵਾਲਾ ਆਪਣੇ ਹਾਜੀ ਸਾਹਿਬ ਲਵੇ ਆ ਸਕਦਾ, ਉਹਨੂੰ ਫ੍ਰੀ ਦੁੱਧ,
ਹਾਂਜੀ ਹਾਂਜੀ ਉਹ ਫ੍ਰੀ ਦੁੱਧ ਉਹਦਾ। ਕੋਈ ਬਿਮਾਰ ਆਦਮੀ ਆ, ਉਹਨੂੰ ਫ੍ਰੀ ਦੁੱਧ ਬੱਕਰੀ ਦਾ।
ਜੈਸੀ ਆਪਦੇ ਲਵੋਂ ਸਹਾਇਤਾ ਹੋਊਗੀ
ਕੋਈ ਪਲੇਟਸ ਪਲੇਟਲੈਟ ਉਹਦੇ ਘਟੇ ਦੇ ਨੇ, ਕੋਈ ਸੈੱਲ ਮਤਲਬ ਕੋਈ ਬਿਮਾਰ ਹੈ ਕੋਈ, ਉਹਨੂੰ ਫ੍ਰੀ ਦੁੱਧ। ਇਹ ਜਿਹੜੇ ਸਾਡੇ ਸਾਥੀ ਨੇ, ਇਹਨਾਂ ਦੀ ਤਰਫੋਂ ਵੀ ਉਹ ਕੋਈ ਬਿਮਾਰ ਹੈ, ਉਸਕੋ ਬੱਕਰੀ ਦਾ ਦੁੱਧ ਫ੍ਰੀ ਹੈ।
ਤਾਂ ਚੱਕਰ ਤੇ ਆਪਦੀ ਜੇਬ ਦੇ ਵੱਲੋਂ ਥੋੜੀ ਬਹੁਤੀ ਜੈਸੀ ਵੀ ਦੀ ਸਹਾਇਤਾ ਵੀ ਕਰ ਸਕਦੇ ਨੇ ਬਿਮਾਰ ਆਦਮੀ ਨੂੰ, ਜੋ ਇਹਨਾਂ ਦੀ ਇੱਛਾ ਹੋਈ।
ਹਾਂਜੀ ਹਾਂਜੀ
ਠੀਕ ਹੈ ਜੀ। ਗੇੜਾ ਦਬਾਓ ਜਿਹਦਾ ਬੱਕਰੇ ਦਾ ਤੋੜ ਕੇ ਉੱਚੀ ਰੱਖੋ, ਕਰਦੇ ਉੱਚੀ। ਹਾਂ,
ਕੱਦ, ਹਾਈਟ।
ਕੱਦ ਇਹਦਾ ਜੀ ਪੂਰਾ। ਆ ਜਾਓ ਬਾਹਰ, ਰੋਕ ਲਓ, ਮੋੜ ਲਓ ਮੋੜ ਲਓ, ਮੋੜ ਲਓ।
ਲਈਆ ਦੇ।
ਤੇ ਮੇਰਾ ਖਿਆਲ ਐ ਲੱਗਦਾ ਵੀ ਪੰਤਾਲੀ ਸਾਢੇ ਪੰਤਾਲੀ ਕੱਦ ਹੇਠ ਹੋਣਾ ਜੀ। ਆਓ ਜਰਾ, ਆ ਜਾਓ ਜੀ, ਬਰੋਬਰ ਖੜੋ ਜੀ। ਹਾਜੀ ਸਾਹਿਬ ਕਿੰਨੀ ਹੇਠ ਹੈ ਜੀ?
ਜਿਹੜੇ ਮੇਰੇ ਦੋਸਤ ਨੇ ਦਿੱਤਾ, ਉਹ ਕਹਿੰਦਾ ਇਹਦੀ ਪੰਤਾਲੀ ਕੋਲ ਉੱਤੇ ਆ ਹਾਈਟ ਹੈ। ਹਾਂਜੀ ਹਾਂ, ਇਸ ਵੀ ਉਹਨੇ ਮੈਨੂੰ ਦਿੱਤਾ ਕਿ ਜਿਹੜੀ ਅੱਗੇ ਨਸਲ ਹੈ ਜਿਹੜੀ ਬ- ਤੁਹਾਡੇ ਇਲਾਕੇ ਵਿੱਚ ਬੱਕਰੀਆਂ ਦੀ ਉੱਚੀ ਪੈਦਾ ਹੋਈ, ਅੱਛੀ ਦੁੱਧ ਵਾਲੀ ਬੱਕਰੀਆਂ ਪੈਦਾ ਹੋਣ।
ਪੰਤਾਲੀ ਲਵਾਂ ਜੀ। ਸਾਨੂੰ ਇਹ ਲੱਗ ਰਿਹਾ ਜੀ ਵੀ ਕਿਤੇ ਇਹ ਛਿਆਲੀ ਇੰਚ ਨਾ ਹੋਵੇ,
ਆ ਹੋ ਸਕਦਾ ਲੱਗਦਾ, ਉਹ ਵੀ ਕਹਿੰਦਾ ਪਿਆ ਕਿ
ਅਸਾਂ ਤਾਂ ਨਾਪਿਆ ਨਹੀਂ ਹੈਗਾ ਹੁਣ ਇਹ।
ਬਾਕੀ ਫੀਤਾ ਲਾ ਕੇ ਕੋਈ ਗੱਲ ਨਹੀਂ, ਨਾਪ ਹੀ ਲਵਾਂਗੇ।
ਹਾਂਜੀ, ਫੀਤਾ ਨਹੀਂ ਨਾਪਿਆ ਸੀ।
ਚਲੋ ਕੋਈ ਨਹੀਂ, ਹਜੇ ਇਹਨੇ ਬਣਨਾ ਹੀ ਹੈ, ਬੱਚਾ ਹੀ ਹੈ, ਕੋਈ ਐਡੀ ਇਹਦੀ ਉਹ ਨਹੀਂ ਨਾ ਉਮਰ ਨਹੀਂ ਨਾ ਹੋਈ।
ਹਾਂਜੀ
ਤੇ ਚਿੱਟੀ ਅੱਖ, ਨਕੌੜਾ, ਸਿੰਗੀ ਬਹੁਤ ਵਧੀਆ ਜੀ, ਝਾਲਰ ਝਾਲਰਦਾਰ ਬੱਕਰਾ ਪੂਰਾ ਵਧੀਆ ਤੇ ਪੂਰੇ ਕੰਨ, ਪੂਰੀ ਲਪੇਟਦਾਰ ਕੰਨ ਨੇ ਇਹਦੇ। ਦੇਖੋ ਜੀ ਹਾਜੀ ਸਾਹਿਬ, ਠੀਕ ਹੈ ਜੀ।
ਹਾਂਜੀ
ਹਾਂ, ਕੋਈ ਵੀ ਘਾਟ ਨਹੀਂ। ਛੱਡ ਦੋ ਮਾੜਾ ਜਿਹਾ, ਤੁਰਨ ਦੋ, ਛੱਡ ਦੋ, ਛੱਡ ਦੋ, ਛੱਡ ਦੋ। ਅਰੇ ਤਾਰ ਚੋਂ ਤਾਰ ਤਾਰ ਤਾਰ
ਭੱਜ ਜਾ।
ਮਾਰੀ ਮਾਰੀ ਨੀਵਾਂ ਜਿਹਾ ਕਰਕੇ ਉਹਨਾਂ ਜੈ।
ਹਾਜੀ ਸਾਹਿਬ ਜੀ ਦਾ ਬੱਕਰਾ ਦਿਖਾਇਆ ਸੀ, ਜੋ ਕਿ ਚੈਂਪੀਅਨ ਬੱਕਰਾ ਸੀ ਗਿੱਲ ਗੋਟ ਫਾਰਮ ਦਾ। ਤੇ ਹੁਣ ਆਪਾਂ ਦਿਖਾਵਾਂਗੇ ਇਹਨਾਂ ਦੀਆਂ ਬੱਕਰੀਆਂ ਤੇ ਪੁੱਛਾਂਗੇ ਵੀ ਇਹ ਕਿੱਥੋਂ ਕਿੱਥੋਂ ਲਈਆਂ ਨੇ ਤੇ ਕੀ ਗੱਲਬਾਤ ਆ ਸਾਰੀ। ਤੇ ਹਾਂਜੀ, ਬੱਕਰੀ ਦਿਖਾਓ ਆਪਾਂ ਨੂੰ ਜਿਹੜੀ ਆਪਣੀ ਵਧੀਆ ਫਾਰਮ ਦੀ ਐਨ ਟੌਪ ਕਲਾਸ ਦੀ ਹੈ। ਵੈਸੇ ਤਾਂ ਸਾਰੀ ਹੀ ਵਧੀਆ ਨੇ ਮੈਨੂੰ ਤਾਂ ਲੱਗਦਾ, ਬਾਕੀ ਤੁਸੀਂ ਆਪਣੇ ਹਿਸਾਬ ਨਾਲ ਦਿਖਾਈ ਚੱਲੋ।
ਬੱਕਰੀ ਹਾਂ ਸਭ ਤੋਂ
ਖੋਲ ਦਿਓ ਜੀ, ਖੋਲੋ ਬਈ, ਗਲ ਚੋਂ ਕੱਢ ਦੋ।
ਇਹ ਰੋਕ ਲੈ। ਇਹ ਹਾਂਜੀ, ਹੁਣ ਦਿਖਾਉਣੇ ਆ ਬਿਲਕੁਲ ਜੈਡ ਬਲੈਕ ਬੱਕਰੀ, ਜੋ ਕਿ ਪੰਜਾਬ ਦੀ ਟੌਪ ਕਲਾਸ ਦੀ ਨਸਲ ਅੱਜ ਦੇ ਟਾਈਮ 'ਚ ਜੈਡ ਬਲੈਕ ਪਿਓਰ। ਇਹਦੀ ਸਿੰਗੀ ਦੇਖ ਸਕਦੇ ਹੋ, ਬਿਲਕੁਲ ਬਦਾਮ ਸਿੰਗੀ।
ਬਦਾਮੀ ਸਿੰਗੀ ਹੈ ਜੀ, ਬਦਾਮੀ।
ਬਦਾਮ ਸਿੰਗੀ ਹੈ ਇਹ, ਅੱਜ ਦੇ ਟਾਈਮ 'ਚ ਬਹੁਤ ਘੱਟ ਮਿਲਦੀ ਹੈ ਰਾਜੂ।
ਹਾਂ ਹਾਂ, ਬਦਾਮੀ ਹੈ ਜੀ, ਪੂਰੀ ਬਦਾਮੀ ਸਿੰਗੀ ਤੇ ਨੱਕ ਨਕੌੜਾ ਬਹੁਤ ਵਧੀਆ, ਅੱਖ ਜਮਾ ਚਿੱਟੀ, ਗੋਲ ਨੱਕ ਦੀ, ਸੁਨੱਖੀ ਤੇ ਹਜੇ ਮੇਰਾ ਖਿਆਲ ਛੇ ਦੰਦ ਬੱਚੀ ਹੈ ਜੀ, ਕੁਆਲਿਟੀਦਾਰ।
ਠੀਕ ਹੈ, ਬਿਲਕੁਲ ਤੋਤੇ ਵਾਲੀ ਸ਼ੇਪ ਹੈ ਨਾ, ਛਿੱਗ ਦੀ ਕੱਢ ਰਹੀ ਹੈ। ਠੀਕ ਹੈ, ਪਹਿਲੇ ਸੂਏ ਸੂਣ ਵਾਲੀ ਹੈ ਹਨਾ?
ਹਾਂਜੀ ਹਾਂਜੀ, ਪਹਿਲੇ ਸੂਏ,
ਪਹਿਲੇ ਸੂਏ
ਆ ਹਾਂਜੀ
ਪਹਿਲਾ
ਪਹਿਲੇ ਸੂਏ ਸੂਣੀ ਜੀ।
ਹਾਂਜੀ ਹਾਂਜੀ
ਪਹਿਲਾ ਪਹਿਲਾ
ਹਾਂ ਹਾਂ, ਹਾਜੀ ਸਾਹਿਬ ਫੜੋ ਇਹਨੂੰ, ਇਹਨੂੰ ਫੜੋ ਮੜੀ ਜੀ ਖੋਲ ਕੇ, ਗਲ ਚੋਂ ਕੱਢ ਦੋ ਨਾ।
ਮੈਂ ਪਹਿਲੇ ਸੂਏ ਬੱਚੇ ਬਗੈਰ ਦੋ ਤਿੰਨ ਦਿਨ ਹੋ ਗਈ ਬਸ। ਦਿਖਾਈ ਇਹ ਟੌਪ ਕਲਾਸ ਦੀ ਬੱਕਰੀ ਹੈ ਪੂਰੀ।
ਹਾਂ, ਗਲ ਚੋਂ ਕੱਢ ਕੇ ਥੱਲੇ ਹੋਣਾ ਬਾਈ,
ਬੜਾ ਡਰਦੀ
ਡਰਦੀ ਆ, ਡਰਦੀ ਆ, ਟੈਟ ਨਾ ਅਰੇ ਥੱਲਿਓਂ।
ਵਧੀਆ ਲਿਆਉਟੇ ਦੀ ਹੈ,
ਹਾਂ, ਸਮਾਰ ਕੇ ਬੱਕਰੀ ਸਾਰੀ ਖੜਨ ਦੇ, ਇੱਥੋਂ ਗਲ ਨਾ ਘੋਟ ਦੇ, ਇਹ ਇੱਥੋਂ ਫੜ ਦੋ ਉਹਨੂੰ ਬੋਚ ਕੇ।
ਪਿਓਰ
ਇੱਕ ਕੰਨ ਫੜੋ, ਇੱਕ ਛੱਡ ਦਿਓ।
ਤੁਸੀਂ ਫੜ ਲਓ ਜੀ, ਪੁੱਛੋ ਜੀ।
ਦੇਖ ਸਕਦੇ ਹੋ ਚਮੜੀ, ਦੇਖ ਸਕਦੇ ਹੋ ਬੱਕਰੀ ਦੀ, ਬਿਲਕੁਲ ਬਰੀਕ ਚਮੜੀ ਹੈ ਦੁੱਧ ਵਾਲੀ। ਔਰ ਇਹ ਆਪਾਂ ਨੇ ਕਿਤੋਂ ਲਈ ਹੈ ਜੀ ਆਪਣੇ ਪੰਜਾਬ ਚੋਂ?
ਬਲਵਿੰਦਰ ਸਿੰਘ ਮਾਨ ਕੋਲ। ਬਲਵਿੰਦਰ ਸਿੰਘ ਮਾਨ ਕੋਲੇ।
ਬਲਵਿੰਦਰ ਸਿੰਘ ਮਾਨ ਆਪਣੇ ਉੱਥੋਂ ਦਾ ਵਾਲੀ ਤਿੰਨ ਮਹੀਨੇ ਦੇ ਵਿੱਚ।
ਹਾਂ, ਬੱਚੀ ਜਾਂਦੀ ਤਿੰਨ ਮਹੀਨੇ ਦੀ। ਹਾਂ
ਇਹ ਡਾਕਟਰ ਨੂੰ ਲਈ ਹੈ ਜੀ,
ਤੇ ਆਪਣੇ ਬੱਕਰੇ ਕਿਹੜੇ ਤੋਂ ਕ੍ਰਾਸ ਹੋਈ ਹੈ?
ਹਾਂ, ਡਾਕਟਰ ਨੂੰ। ਬੱਕਰੇ ਮੇਰੇ ਕੋਲ ਬੀਤਲ ਬੱਕਰਾ ਹੈ।
ਅੱਛਾ, ਆਪਣੇ ਹੋਰ ਫਾਰਮ ਤੇ ਹੋਰ ਫਾਰਮ ਤੋਂ ਕਹਿੰਦੇ ਬੀਤਲ ਬੱਕਰਾ ਤੇ ਉਹ ਤੋਂ ਕ੍ਰਾਸ ਹੋਈ ਹੈ ਤੇ ਬਲਵਿੰਦਰ ਸਿੰਘ ਮਾਨ ਲਵੋ।
ਹਾਂ, ਇਹ ਚਾਰ ਬੱਚੀਆਂ ਆਂਦੀਆਂ। ਹਾਂ, ਤਿੰਨ।
ਚਾਰ ਬੱਚੀਆਂ ਨੇ ਤੇ ਚਾਰ ਬੱਚੀਆਂ ਬਲਵਿੰਦਰ ਸਿੰਘ
ਹਾਂ,
ਇਹ ਮੈਂ ਇਸੇ ਮੁੰਡੇ ਕੋਲੋਂ, ਛੇ ਛੇ ਕੋਲੋਂ, ਇਹ ਰਾਂਝੜੀ ਦਾ, ਇਹਦੇ ਕੋਲੋਂ ਖਰੀਦੀ ਏ।
ਮਾਨ। ਅੱਛਾ, ਇਹਦੇ ਲਵੋ ਖਰੀਦੀ।
ਨੰਬਰ ਇੱਕ ਬੱਕਰੀ ਪਹਿਲੇ ਇਹੀ ਖਰੀਦੀ ਸੀ ਮੈਂ।
ਠੀਕ ਹੈ, ਪਹਿਲੀ ਬੱਕਰੀ ਪਿਓਰ ਨਸਲ ਦੀ ਬੱਕਰੀ ਹੈ ਜੀ, ਐਨ ਟੌਪ ਕਲਾਸ ਦੀ,
ਹਾਂ, ਇਹਦੇ ਕੋਲੋਂ, ਛੇ ਛੇ ਕੋਲੋਂ, ਰਾਂਝੜੀ ਦਾ ਹੈ। ਇਹਨੇ ਬੜੀ ਬੱਕਰੀਆਂ ਰੱਖੀਆਂ, ਇਹਦੇ ਕੋਲੋਂ ਲਈ।
ਰਾਂਝੜੀ ਪਿੰਡ ਹੈ ਜੀ।
ਹਾਂਜੀ ਹਾਂਜੀ, ਰਾਂਝੜੀ।
ਹਾਂ।
ਕੀ ਨਾਮ ਹੈ ਜੀ ਇਹਦਾ?
ਰਾਂਝੜੀ ਪਿੰਡ ਦੇ ਵਿੱਚ।
ਸ਼ੇਸ਼ਾ।
ਸ਼ੇਸ਼ਾ।
ਠੀਕ ਹੈ,
ਸ਼ੇਸ਼ੇ ਕੋਲੋਂ ਲਈ ਹੈ ਜੀ ਇਹ, ਰਾਂਝੜੀ ਪਿੰਡ।
ਰਾਂਝੜੀ ਪਿੰਡ।
ਬਹੁਤ ਵਧੀਆ ਬੱਚੀ ਲਿਆਂਦੀ ਇਹਦੇ ਕੋਲੋਂ।
ਠੀਕ ਹੈ,
ਤੁਸੀਂ ਉੱਥੋਂ ਡਾਕਟਰ ਤੋਂ ਲਏ ਜੀ?
ਹਾਂ, ਮਾਨ ਕੋਲ ਡਾਕਟਰ।
ਬਦਾਮ ਸਿੰਘ ਦੀ ਬਿਲਕੁਲ
ਠੀਕ ਹੈ,
ਚਾਰ
ਪਿਓਰ।
ਠੀਕ ਹੈ, ਠੀਕ ਹੈ।
ਬੱਚੀਆਂ ਆਂਦੀਆਂ।
ਇਹਨੇ ਟੋਕਨ ਪਾਇਆ ਸੀ?
ਹਾਂ, ਕੱਢੀ ਦੇ
ਮਾੜਾ ਤੋਰੇ ਇੱਧਰ ਨੂੰ ਇਹ ਵੀ ਦੇਖ ਸਕਦੇ ਹੋ ਐਨ।
ਹਾਂ, ਉਹ ਕੱਢ ਕੇ ਸਾਰੀ ਆਉਣੀ ਚਾਹੀਦੀ ਵਿੱਚ ਥੱਲੇ ਮਾਰੇ ਸਿਕਿਉਰਿਟੀ ਜੀ।
ਪਹਿਲੇ ਸੂਏ ਸੂਣ ਵਾਲੀ ਬੱਕਰੀ, ਬਿਲਕੁਲ ਗੋਲ ਚੱਡਾ ਬਣਾਇਆ।
ਹਾਂ ਜੀ ਹਾਂ, ਪਹਿਲੇ ਸੂਏ ਬਹੁਤ ਵਧੀਆ ਪੱਠ ਹੈ, ਹੁਕਮੀ ਗੋਲ ਚੱਡੀ ਦੀ ਬੱਕਰੀ ਹੈ, ਜਮਾ ਪਿਓਰ।
ਛੱਡ ਦੇ।
ਜੀ ਹੁਣ ਦੂਜੀ ਬੱਕਰੀ ਦਿਖਾਉਂਦੇ ਆਪਾਂ।
ਚੱਲ ਜੀ
ਆ ਬੱਕਰੀ ਦਿਖਾਵਾਂਗੇ।
ਸਾਰਾ ਕੁਝ ਦੱਸਾਂਗੇ।
ਇਹ ਵੱਡੇ ਫਰੇਮ ਦੀ ਬੱਕਰੀ ਹੈ, ਪੂਰੀ ਹਾਈਟ ਦੇਖ ਸਕਦੇ ਹੋ ਤੁਸੀਂ, ਪੂਰੀ ਐਨ ਰਾਜੀ ਬੱਕਰੀ। ਸੂਣ ਵਾਲੀ ਹੈ ਇਹ ਜੀ?
ਹਾਂ, ਇਹ ਗੱਭਣ ਬੱਕਰੀ ਹੈ।
ਕਿੰਨੇ ਮਹੀਨਿਆਂ ਦੀ ਜੀ?
ਇਹ ਬਸ ਇਸ ਜਲਦੀ ਸੂ ਜਾਣੀ।
ਪੂਰੀ ਅੱਠ ਦੰਦ ਪਲੱਸ ਹੈ ਜੀ, ਅੱਠ ਦੰਦ
ਹਾਂਜੀ।
ਸਵਾ ਚਾਰ ਇਹ ਮਹੀਨੇ ਕੁ ਨੂੰ ਸੂਣ ਵਾਲੀ ਹੈ ਬੱਕਰੀ ਇਹ।
ਪਲੱਸ।
ਤੇ ਇਹ ਆਪਾਂ ਨੇ ਕਿੱਥੋਂ ਖਰੀਦੀ ਆਪਣੇ ਪੰਜਾਬ 'ਚ?
ਇਹ ਮੇਰੇ ਦੋਸਤ ਨੇ ਤੋਹਫਾ ਮਤਲਬ ਚੈਂਪੀਅਨ ਬੱਕਰਾ ਦਿੱਤਾ ਸੀ, ਉਹ ਗਿੱਲ ਗੋਟ ਫਾਰਮ ਵਿੱਚੋਂ ਆਈ ਹੈ।
ਅੱਛਾ,
ਇਹ ਹੁਣ ਤੁਹਾਡੇ ਰਾਜੂ ਸਾਹਿਬ ਬਤਾਣਗੇ ਕਿ ਇਹ ਕਿਹੜੀ ਨਸਲ ਹੈ।
ਇਹ ਮੀਣੀ ਨਸਲ ਹੈ ਜੀ।
ਇਹ ਮੀਣੀ ਨਸਲ ਹੈ ਜੀ, ਪੂਰੀ ਬੀਤਲ ਪਿਓਰ
ਮੀਣੀਆਂ ਕਹਿੰਦੇ ਨੇ ਇਹਨਾਂ ਨੂੰ, ਸਿੰਗਾਂ ਦੀਆਂ ਉਹ ਨਸਲ ਹੈ ਜੀ।
ਤੇ ਹਾਂ ਅੰਬਰਸਰੀ ਪਿਓਰ,
ਪਿਓਰ ਬਦਾਮੀ ਸਿੰਗੀ ਮੀਣੀ ਨਸਲ।
ਬਦਾਮੀ ਸਿੰਗੀ ਵੀ ਪੂਰੀ ਵਧੀਆ ਬੀਤਲ ਜਿਹੀ ਹੈ, ਵਧੀਆ ਚ।
ਠੀਕ ਹੈ, ਨਵੇਂ ਅੱਖ ਦਾ ਇਹਦੀਆਂ
ਬਾਕੀ ਜੀ ਤੁਹਾਨੂੰ ਪਤਾ ਹੈ, ਤੁਸੀਂ ਵੀ ਦੱਸੋ, ਅਸੀਂ ਤੁਹਾਡੇ ਤੋਂ ਹੀ ਪੁੱਛਣਾ ਹੈ।
ਇਹ ਲਾਹੌਰੀ ਬੀਟਲ ਹੈ।
ਇਹ ਲਾਹੌਰੀ ਬੀਤਲ ਹੈ, ਠੀਕ ਹੈ।
ਹਾਂਜੀ।
ਅਸੀਂ ਇਹਨਾਂ ਨੂੰ, ਠੀਕ ਹੈ ਜੀ, ਗੱਲ ਸੁਣੋ ਮੇਰੀ, ਅਸੀਂ ਇਹਨਾਂ ਨੂੰ ਅੰਬਰਸਰੀਆਂ ਵੀ ਕਹਿ ਦਿੰਦੇ ਆ ਕਾਲੀਆਂ ਨੂੰ, ਚਾਹੇ ਲਾਹੌਰੀ ਬੀਤਲ ਕਹਿ ਲਓ, ਨਸਲ ਇੱਕੋ ਹੀ ਹੈ, ਅੱਖ ਵੀ ਤੇ ਸਰੀਰ ਵੀ ਇਹਨਾਂ ਦਾ।
ਇਹਦੀ ਇਹਦੀ ਝਾਲਰ ਜਿਹੜੀ ਉਹ ਹੈ ਬਹੁਤ ਹੈ ਇਹਦੀ ਝਾਲਰ। ਹਾਂਜੀ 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 ਹਾਂਜੀ
ਇਹਨੂੰ ਚਾਹੇ ਲਾਹੌਰੀ ਬੀਤਲ ਕਹਿ ਲਓ, ਅੰਬਰਸਰੀ ਕਹਿ ਲਓ, ਤੇ ਚਾਹੇ ਤੁਸੀਂ ਆਹ ਕਹਿ ਲਓ ਪਾਕਿਸਤਾਨੀ।
ਜੀ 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 ਜੀ।
ਹਾਂ
ਦੇਖ ਸਕਦੇ ਹੋ ਮੱਥਾ ਇਹਦਾ, ਸਿੰਗੀ ਨਾਲ ਮੱਥਾ ਵੀ ਦੇਖ ਸਕਦੇ ਹੋ। ਮਾੜਾ ਜਿਹਾ ਦਿਖਾਓ।
ਲਓ ਜੀ ਲਓ,
ਪੂਰੀ ਟੌਪ ਕਲਾਸ ਸਿੰਗੀ ਹੈ।
ਝਾਲਰ ਝੂਲਰ ਵਧੀਆ ਜੀ। ਇਹ ਗੱਭਣ ਕਿੰਨੇ ਚਿਰ ਦੀ ਹੈ ਜੀ?
ਫਰੇਮ ਦੇਖ ਸਕਦੇ ਹੋ ਬੱਕਰੀ ਦਾ ਨੀਚੋਂ ਪੂਰੀ ਐਨ
ਚਾਰ ਮਹੀਨੇ ਸਵਾ ਚਾਰ ਸਵਾ ਚਾਰ
ਹੈ
ਕੱਚਾ ਕੱਚਾ ਐਨ ਵਧੀਆ ਗਾ।
ਸਵਾ ਚਾਰ ਮਹੀਨੇ।
ਸਵਾ ਚਾਰ ਮਹੀਨੇ।
ਥੱਲੋਂ ਦਿਖਾ ਦਿਓ ਬਾਈ ਮਾੜਾ ਜਿਹਾ ਬੱਕਰਾ।
ਵੀਹ ਕੁ ਦਿਨ ਨੂੰ ਸੂਪੇਗੇ।
ਵਾਹ ਵਾਹ, ਸੂਣ ਤੇ ਤਿਆਰ ਹੈ ਬੱਕਰੀ ਪੂਰੀ। ਇਹ ਬੱਚੇ ਮੇਰੇ ਹਿਸਾਬ ਨਾਲ ਦੋ ਵੀ ਦੋ ਦੇ ਸਕਦੀ ਹੈ, ਦੋ ਦਊਗੀ। ਪੂਰੀ ਐਨ ਟੌਪ ਕਲਾਸ ਦੀਆਂ ਬੱਕਰੀਆਂ ਹਾਜੀ ਸਾਹਿਬ ਨੇ ਕੱਢੀਆਂ ਨੇ। ਤੇ ਸ਼ੌਂਕ ਕਰਨ ਵਾਸਤੇ ਆਪਾਂ ਲਿਆਂਦੀਆਂ ਨੇ ਜਾਂ ਅੱਗੇ ਸੇਲ ਪਰਚੇਜ਼ ਵਾਸਤੇ?
ਇਹ ਸਿਰਫ ਸ਼ੌਂਕ ਵਾਸਤੇ ਹੈ।
ਸ਼ੌਂਕ ਵਾਸਤੇ, ਠੀਕ।
ਹਾਂ, ਕੋਈ ਸੇਲ ਪਰਚੇਸ ਨਹੀਂ ਹੈ।
ਤੇ ਅੱਗੇ ਬੱਚੇ ਬੁੱਚੇ ਲੈਣੇ ਹੋਣ, ਇਹਨਾਂ ਦਾ ਸ਼ੌਂਕ ਕਰਨਾ ਹੋਵੇ ਆਪਣੇ ਕੋਲ,
ਬੱਚੇ ਜੀ ਇਹਨਾਂ ਦੀ ਬਰੀਡ ਬਣਾਉਣੀ ਹੈ।
ਬਰੀਡ ਬਣਾਉਣੀ ਹੈ।
ਆ ਜਿਸ ਤਰ੍ਹਾਂ ਮੈਂ ਦੇਖਿਆ ਰਨੀਆ ਗੋਟ ਫਾਰਮ ਤੇ ਕਿ ਉਹ ਬਰੀਡ ਬਣਾਉਂਦਾ ਪਿਆ, ਉਹਦੇ ਕੋਲ ਛੇ ਛੇ ਲੀਟਰ ਵਾਲੀ ਬੱਕਰੀ ਹੈ।
ਅੱਛਾ,
ਹੁਣ ਤੁਹਾਨੂੰ ਮੈਂ ਛੇ ਲੀਟਰ ਵਾਲੀ ਬ- ਬੱਕਰੀ ਦੀ ਬੱਚੀ ਦਿਖਾਉਂਦੇ ਆ।
ਉਹ ਫੇਰ ਦੇਖਾਂਗੇ ਜੀ, ਕੋਈ ਨਹੀਂ,
ਹਾਂਜੀ।
ਉਹੀ ਲਿਆਓ ਲਿਆਓ।
ਰੁਕੋ।
ਅਤੇ ਇਹਨਾਂ ਦੀ ਸਿਰਫ ਬਰੀਡ ਬਣਾਉਣੀ ਹੈ ਅਸੀਂ।
ਠੀਕ ਹੈ,
ਹਾਂ।
ਇਹਦੀਆਂ ਅੱਗੇ ਬੱਚੀਆਂ ਤੁਸੀਂ ਫਿਰ ਵੇਚਿਆ ਕਰੋਗੇ ਜੀ?
ਨਹੀਂ, ਇਹ ਰੱਖਣੀਆਂ ਨੇ।
ਤੁਸੀਂ ਨਹੀਂ ਵੇਚਣੀਆਂ?
ਹਾਂ, ਇਹ ਪ- ਵਧਾਉਣੀਆਂ ਨੇ ਬੱਕਰੀਆਂ ਬੱਚੀਆਂ।
ਚਾਲੀ ਪੰਜਾਹ ਕਰਨੀਆਂ ਨੇ, ਫੇਰ ਤਾਂ ਦੇ ਸਕਦੇ ਹੋ ਮਤਲਬ ਜੀ।
ਹਾਂ। ਹਾਂ, ਫਿਰ ਕੋਈ ਜਿਹੜਾ ਰੱਖਣ ਵਾਲਾ ਸ਼ੌਂਕੀ ਬੰਦਾ, ਹਾਂ,
ਸ਼ੌਂਕ
ਠੀਕ ਹੈ ਜੀ,
ਵਪਾਰ ਵਾਲਾ ਬੰਦਾ, ਵੇਚਣ ਵਾਲੇ ਨੂੰ ਨਹੀਂ ਦੇਣੀ।
ਠੀਕ।
ਹਾਂ।
ਸਹੀ ਗੱਲ ਹੈ।
ਰੰਗ ਦੋਏ ਰੱਖਣੇ ਆ, ਲੋਹੀ ਪੱਕੀ ਜਾਂ ਕਾਲੀ
ਕਾਲੀ।
ਕਾਲੀ ਜੈਟ ਬਲ ਜੈਟ ਬਲੈਕ ਬੀਤਲ ਹੈ।
ਲਾਹੌਰੀ? ਹਾਂ, ਲਾਹੌਰੀ ਬੀਤਲ, ਕਾਲੀ ਅੰਬਰਸਰੀ ਤੇ ਉਹ ਪੱਕਾ ਰੰਗ ਲੋਹੀ।
ਹਾਂ। ਜੀ ਜੀ ਜੀ। ਜੀ।
ਇੰਨੇ ਰੰਗ ਰੱਖਣੇ ਨੇ, ਚੌਥਾ ਰੰਗ ਨਹੀਂ ਪਾਉਣਾ।
ਹਾਂਜੀ ਹਾਂਜੀ। ਜੀ ਜੀ।
ਇਹ ਰੰਗ ਲੱਖੀ ਨੇ, ਅਸਲੀ ਰੰਗ ਨੇ ਆਪਣੇ ਪੰਜਾਬ ਦੇ, ਇਹ ਵਧੀਆ ਚ ਨੇ।
ਹਾਂਜੀ ਹਾਂਜੀ। ਜੀ ਜੀ ਜੀ।
ਹਾਂਜੀ,
ਤੇ ਹੁਣ ਉਹ ਦਿਖਾ ਦਿਓ ਛੇ ਲੀਟਰ ਵਾਲੀ ਬੱਕਰੀ ਦੀ ਪੱਠ ਤੇ ਮਾੜਾ ਜਿਹਾ ਬੱਕਰੀ ਤੋਰ ਦਿਓ।
ਖੜ ਜਾਓ ਜੀ, ਖੜ ਜਾਓ, ਥੋੜਾ ਮਾਰ, ਥੋੜਾ ਮਾਰ ਬਈ, ਪਰਾਂ ਹੋਈ।
ਹੈ ਸਮਾਰ ਥੱਲਿਓਂ ਥੱਲਿਓਂ ਸਾਰੀ ਆਉਣੀ ਚਾਹੀਦੀ ਹੈ ਵੀਡੀਓ 'ਚ ਬੱਕਰੀ, ਸਾਰੀ ਦਾ ਸਰੀਰ ਦਿਖਣਾ ਚਾਹੀਦਾ।
ਬੱਕਰੀ ਦੇਖ ਸਕਦੇ ਹੋ, ਪੂਰੇ ਵੱਡੇ ਵੱਡੇ ਫਰੇਮ ਵਾਲੀ ਹੈ, ਪਿਓਰ ਨਸਲ ਕੁਆਲਿਟੀ ਦੀ ਬੱਕਰੀ। ਛੱਡ ਦੇ, ਰੋਕ ਲਾ
ਮੋਟੇ ਥਣ ਦੀ ਬੱਕਰੀ ਪੂਰੀ ਵਧੀਆ।
ਕੱਚੀ। ਤੇ ਹਾਂਜੀ, ਇਹ ਤੋਹਫੇ ਕਿੱਥੋਂ ਲਿਆਏ ਆਪਾਂ?
ਇਹ ਦੋ ਬੱਕਰੀਆਂ ਅਸੀਂ ਲੁਧਿਆਣੇ ਤੋਂ ਆਂਦੀ ਸੀ, ਇਸਨਪੁਰੋਂ, ਨਾਜਰ ਅਹ, ਨਾਜਰ ਖਾਨ ਗੁੱਜਰ ਆ ਜਿਹੜਾ, ਉਹਦੇ ਕੋਲੋਂ।
ਅੱਛਾ, ਠੀਕ ਹੈ। ਉਹਨਾਂ ਨਾਲ ਕਿਵੇਂ ਆਪਣੀ ਮੁਲਾਕਾਤ ਹੋਈ ਅੱਜ ਨਾਸਰ ਖਾਨ ਤੋਂ?
ਉਹਨਾਂ ਦੇ ਨਾਲ ਤੁਹਾਡੇ ਚੈਨਲ ਦੇ ਜ਼ਰੀਏ ਹੋਈ।
ਅੱਛਾ ਜੀ, ਹਾਂ, ਉਹਨਾਂ ਦੀ ਵੀਡੀਓ ਬਣਾਈ ਸੀ।
ਹਾਂਜੀ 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 ਹਾਂਜੀ।
ਉਹ ਕੋਈ ਬੱਕਰੀਆਂ ਨੇ ਵੀ।
ਉਹਦੇ ਸੌ ਬੱਕਰੀ ਵਿੱਚੋਂ ਆਈਆਂ ਦੋ ਤਾਜ਼ੀਆਂ। ਹਾਂ, ਹਾਂਜੀ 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 ਹਾਂਜੀ।
ਠੀਕ ਹੈ, ਲੰਬੇ ਬਹੁਤ ਬੱਕਰੀਆਂ ਨੇ ਉਹਨਾਂ ਲਵੇ, ਪੁਰਾਣੇ ਜੱਦੀ ਕੰਮ ਹੈ ਉਹਨਾਂ ਦਾ ਵੀ। ਇਹ ਬੱਕਰੀਆਂ ਆਪਣੇ ਇਸ਼ਨਪੁਰ ਤੋਂ ਆਈਆਂ ਨੇ ਨਾਜਰ ਖਾਨ ਲਵੋ, ਤੇ ਆਪਾਂ ਨੇ ਉਹਨਾਂ ਦੀ ਵੀਡੀਓ ਬਣਾਈ ਸੀ ਤੇ ਉਹਨਾਂ ਦੇ ਜਰੀਏ ਹਾਜੀ ਸਾਹਿਬ ਨੇ ਬੱਕਰੀਆਂ ਉਹਨਾਂ ਤੋਂ ਲਈਆਂ ਨੇ।
ਸਾਰੀਆਂ ਦਿਖਦੀਆਂ ਨੇ ਬਾਈ।
ਤੇ ਇਹ ਬੱਕਰੀ ਸੂਈ ਹੋਈ ਆ ਹੁਣ ਜੀ?
ਹਾਂ, ਇਹਨੇ ਇੱਕ ਬੱਚਾ ਦਿੱਤਾ, ਉਹ ਬੱਚਾ ਖੇਲਦਾ ਪਿਆ।
ਉਹ ਦਿਖਾਇਓ ਬੱਚਾ,
ਲਿਆ ਚੁੱਕ ਕੇ ਬੱਚਾ ਲੈ।
ਬੱਚਾ ਦਿਖਾਣੇ ਆਪਾਂ। ਪੂਰੀ ਐ ਲੋਹੀ ਬੱਕਰੀ ਆ ਪੱਕੀ, ਤੇ ਸਿੰਗੀ ਦੇਖ ਸਕਦੇ ਹੋ, ਪੂਰੀ ਐਨ ਪੱਕੀ ਲੋਹੀ ਬੱਕਰੀ ਆ।
ਪਿਛਾਂ ਨੂੰ ਰੱਖ ਵੀਡੀਓ ਨੂੰ, ਕੈਮਰਾ ਪਿਛਾਂ ਰੱਖ ਬਾਈ।
ਤੇ ਆ ਇਹਦਾ ਬੱਚਾ ਜੀ,
ਛੱਡੋ ਜੀ ਬੱਚਾ ਥੱਲੇ।
ਤੇ ਆ ਬੱਚਾ ਇਹਦਾ ਜੈਟ ਬਲੈਕ ਬੱਚੀ ਹੈ, ਬੱਚੀ ਬੱਚੀ ਹੈ।
ਬੱਚੀ।
ਇਹ ਵੇਚਣੀ ਹੈ ਜਾਂ ਸ਼ੌਂਕ ਵਾਸਤੇ ਰੱਖੀ ਹੈ?
ਇਹ ਤੇ ਇਹਦੀ ਬਰੀਡ ਬਣਾਣੀ ਹੈ ਨਾ।
ਅੱਛਾ, ਬਰੀਡ
ਬਹੁਤ ਕੁਆਲਿਟੀਦਾਰ ਬੱਚੀ ਜੰਮੀ
ਹਾਂਜੀ ਹਾਂਜੀ।
ਬੱਚੀ ਦੇਖ ਸਕਦੇ ਹੋ ਤੁਸੀਂ, ਮਾੜਾ ਜਿਹਾ ਲਵੋ ਦਿਖਾ ਦਿਓ।
ਹੈ।
ਪੂਰੀ ਕੰਨਾਂ ਦੀ ਲੈਂਥ, ਚਿੱਟੀ ਅੱਖ, ਬਿਲਕੁਲ ਜੈਡ ਬਲੈਕ ਹੈ। ਇਹ ਵੀ ਉਹਨਾਂ ਦੇ ਬਰੀਡ ਦੀ ਹੈ ਬੱਚੀ ਹੈ ਕਿਸ਼ਨਪੁਰ।
ਉਹਨਾਂ ਦੇ ਬਰੀਡਰ ਦਾ ਮਤਲਬ ਉਹਦੇ ਪਰ ਗਈ ਹੈ ਇਹ, ਲੋਹੇ ਰੰਗ ਪਰ ਨਹੀਂ ਗਈ।
ਠੀਕ ਹੈ, ਹਾਂ
ਉਹਨਾਂ ਦੇ ਬਰੀਡ ਦਾ ਖੂਨ ਹੈ ਜੀ ਇਹ।
ਹਾਂਜੀ ਹਾਂਜੀ, ਬਲ- ਉਹਦੇ ਕੋਲ ਬਲੱਡ ਲਾਈਨ ਹੈ, ਬਲੱਡ ਲਾਈਨ ਉਹ ਹੈ।
ਹਾਂ, ਅਸਲੀ ਖੂਨ ਦੀ ਬੱਚੀ ਹੈ। ਠੀਕ ਹੈ, ਹਾਂ ਹਾਂ ਹਾਂ।
ਹਾਂ। ਤੇ ਇਹ ਬੱਕਰੀ ਕਿੰਨੇ ਕੁ ਸੂਏ ਸੂਈ ਹੋਈ ਹੈ?
ਇਹ ਉਹ ਕਹਿੰਦਾ ਪਿਆ ਵਾ ਕਿ ਕੋਈ ਤਕਰੀਬਨ ਤੀਏ ਸੂਏ ਹੈ।
ਤੀਜੇ।
ਆ
ਠੀਕ ਹੈ ਜੀ, ਦੰਦ ਦੇਖ ਸਕਦੇ ਹੋ, ਤੇ ਨਵੇਂ ਅੱਠ ਦੰਦ ਹੈ, ਚਿੱਟੇ ਪੂਰੇ, ਕੋਈ ਕਸਾਈ ਨਹੀਂ। ਤੇ ਪਿੱਛੋਂ ਦਿਖਾ ਦਿਓ ਬਾਈ।
ਵੱਡੀ ਕਰਕੇ ਦਿਖਾਈ।
ਛੱਡਿਓ ਨਾ ਜੀ, ਛੱਡਿਓ ਨਾ ਹਜੇ।
ਤੇ ਹਾਈਟ ਦੀ ਗੱਲ ਕਰੀਏ, ਸੈਂਤੀ ਛੱਤੀ ਇੰਚ ਦੇ ਕਰੀਬ ਹਾਈਟ ਹੈ ਇਹਦੀ। ਦੇਖ ਸਕਦੇ ਹੋ। ਕਿੰਨੇ ਕੁ ਦਿਨ ਹੋਏ ਇਹਨਾਂ ਨੂੰ ਸੂਈ ਨੂੰ ਜੀ?
ਇਹ ਕੋਈ ਦਸ ਦਿਨ ਹੋ ਗਏ।
ਠੀਕ ਹੈ, ਦਸ ਦਿਨਾਂ ਦਾ ਬੱਚਾ ਹੈ।
ਆ ਦਸ।
ਦੇਖ ਸਕਦੇ ਹੋ, ਪੂਰਾ ਖੇਡਦਾ ਫਿਰਦਾ ਬੱਕਰੀ ਦੇਖ।
ਇਹ ਦਸ ਦਿਨਾਂ ਦਾ ਬੱਚਾ ਲੱਗਦਾ ਹਾਜੀ ਸਾਹਿਬ ਇਸ ਤਰ੍ਹਾਂ ਜਿਵੇਂ ਮਹੀਨੇ ਦਾ ਹੋਵੇ।
ਜੀ ਜੀ।
ਪੂਰੀ ਲਵੇਟ ਦਾ ਚੰਗੀ ਨਸਲ ਦਾ ਨਾ ਬੱਚਾ।
ਇਹ ਆ ਵੀ ਉਹਨਾਂ ਲਗਵਾਈ ਹੈ ਜੀ।
ਇਹ ਉਹਦੇ ਭਤੀਜੇ ਕੋਲੋਂ ਆਈ ਹੈ।
ਛੱਡਿਓ ਨਾ ਜੀ ਇਹਨੂੰ।
ਇਹ ਸਮਾਈਲ ਜਿਹੜਾ ਬੇਰੜੇ ਵਾਲਾ ਸੀ
ਠੀਕ ਹੈ,
ਸਮੇਲ ਦਾ ਜਮਾਈ।
ਉਹਦੇ, ਆ ਇਸਮਾਇਲ ਬੇਰੜੇ ਵਾਲਾ, ਉਹਦਾ ਜਵਾਈ ਦੇ ਕੋਲੋਂ ਆਈ ਹੈ।
ਬੇਰੜੇ ਵਾਲੇ ਸਮਾਈ ਜੀ ਦਾ ਜਵਾਈ।
ਹਾਂ ਹਾਂ ਹਾਂ, ਉਹਦਾ ਜਮਾਈ।
ਆ ਉਹਨਾਂ ਦੇ ਘਰ ਦੀ ਨਸਲ ਹੈ।
ਠੀਕ ਹੈ। ਇਹ ਮਲਾ ਸੂਣ ਵਾਲੀ ਹੈ ਹਲੇ?
ਹਾਂਜੀ, ਇਹ ਵੀ ਸੂਣ ਵਾਲੀ ਹੈ।
ਇਹ ਕਿੰਨਾ ਕੁ ਟਾਈਮ ਲਊਗੀ?
ਇਹ ਹੁਣ ਤਕਰੀਬਨ ਕੋਈ ਮਹੀਨਾ ਡੇਢ ਲੈ ਗਈ ਹੈ।
ਮਹੀਨਾ ਡੇਢ। ਠੀਕ ਹੈ। ਇਹ ਵੀ ਬੱਚੇ ਦੇਖ
ਧਿਆਨ ਰੱਖੀ ਬਾਈ, ਬੰਦ ਨਾ ਹੋ ਜਾਏ ਕੈਮਰਾ। ਚੱਲਦਾ ਹੈ?
ਤੇ ਥਣ ਚੱਡੇ ਦੀ ਇਹ ਵੀ ਪੂਰੀ ਓਕੇ ਆ, ਦੇਖ ਸਕਦੇ ਹੋ। ਮਾੜਾ ਜਿਹਾ ਨੀਚੇ ਦਿਖਾ ਦਿਓ। ਤੇ ਹਾਜੀ ਸਾਹਿਬ ਬੱਕਰੀਆਂ ਐਨ ਪੂਰੀਆਂ ਵਧੀਆ ਵਧੀਆ ਕੱਢ ਕੇ ਲਿਆਏ ਨੇ ਆਪਣੇ ਪੰਜਾਬ ਦੀਆਂ।
ਦਮ ਦਮ। ਹਾਂ ਹਾਂ, ਆ ਫੜੋ ਜੀ।
ਤੇ ਇਹਨਾਂ ਦੀ
ਇਹ ਆ ਦੇਖ ਸਕਦੇ ਹੋ ਜਿਹਦਾ ਨੱਕ ਤੇ ਨਕੌੜਾ ਬਹੁਤ ਵਧੀਆ, ਮੂੰਹ ਤੇ ਦੰਦ ਅੱਠ ਦੰਦ, ਪ੍ਰੈਸ ਹੈ ਪੂਰੀ।
ਪੂਰੇ ਚੌੜੇ ਕੰਨਾਂ ਦੀ ਹੈ,
ਹਾਂ, ਤੇ ਪੂਰਾ ਵਧੀਆ ਕੰਨ, ਚੌੜਾ ਕੰਨ, ਲੰਬੇਟ ਪੂਰੀ। ਮੇਰਾ ਖਿਆਲ ਅਠਾਰਾਂ ਇੰਚ ਕੰਨ ਹੋਣਾ ਹਾਜੀ ਸਾਹਿਬ।
जी जी।
ਹਾਂ, ਪੂਰੀ ਚੜਾਈਦਾਰ ਕੰਨ, ਸੱਪ ਦੇ ਫਣ ਵਰਗਾ, ਜਿਹੋ ਜਿਹਾ ਸੱਪ ਦਾ ਫਣ ਹੁੰਦਾ ਉਹ ਜਿਹਾ ਕੰਨ ਚੌੜਾ, ਤੇ ਸਿੰਗੀ ਬਹੁਤ ਵਧੀਆ ਦੇਖ ਸਕਦੇ ਹੋ, ਤੇ ਨਕੌੜੇ ਦਾ ਵੀ ਕੋਈ ਮੁੱਲ ਨਹੀਂ।
हाँ
ਪੂਰੀ ਬੱਕਰੀ ਹੈ ਤਾਜ਼ੀ ਸੂਈ।
ਹਾਂ, ਤੇ ਮੱਥੇ ਦੇ ਵਿੱਚ ਟਿੱਕਾ ਮਾੜਾ ਜਿਹਾ। ਬਹੁਤ ਕੁਆਲਿਟੀਦਾਰ ਬੱਕਰੀ ਆਈ ਹੈ ਇਹ ਨਾਜਰ ਖਾਨ ਦੇ ਪਿੰਡੋਂ ਤੇ ਸਮੈਲ ਦੇ ਜਮਾਈ ਕੋਲੋਂ, ਨਾਜਰ ਖਾਨ ਦਾ ਭਤੀਜਾ, ਛੋਟੀ ਜੀ ਕੱਦ ਦਾ ਮੁੰਡਾ ਜਿਹੜਾ ਮੈਂ ਦੇਖਿਆ ਹੈ, ਕਿਉਂਕਿ ਵਧੀਆ ਰੱਖਦਾ ਬੱਕਰੀਆਂ।
जी। हाँ जी।
ਤੇ ਆ ਆਈ ਹੋਈ ਆਪਣੇ ਨਾਜਰ ਖਾਨ ਲਵੋਂ ਕੁਆਲਿਟੀਦਾਰ ਬੱਕਰੀ, ਲੋਹੀ, ਪੱਕੀ ਲੋਹੀ ਕਹਿੰਦੇ ਨੇ ਜਿਹਨੂੰ, ਲਾਲ ਲਾਲ ਰੰਗ ਦੀ, ਪੱਕਾ ਲੋਹਾ ਰੰਗ ਹੈ ਇਹਦਾ, ਪੂਰੀ ਲਪੇਟ 'ਚ ਹੈ ਤੇ ਕੰਨਾਂ ਕੁੰਨਾਂ ਦੀ ਬੜੀ ਸੋਹਣੀ ਹੈ ਤੇ ਸਿੰਗੀ ਵੀ ਬਹੁਤ ਸੋਹਣੀ ਹੈ, ਦੇਖ ਸਕਦੇ ਹੋ ਤੁਸੀਂ। ਕਿਉਂ, ਠੀਕ ਹੈ ਜੀ ਸਾਹਿਬ?
ਹਾਂ, ਆਹ ਬੱਕਰੀ ਦੇਖ ਸਕਦੇ ਹੋ, ਇਹ ਵੀ ਮੈਨੂੰ ਲੱਗਦਾ ਦੂਜੇ ਸੂਏ ਸੂਣ ਵਾਲੀ,
ਗੱਬਣ ਹੈ ਜੀ, ਗੱਬਣ।
ਇਹ ਜੰਦੀ ਸੂਣ ਵਾਲੀ ਹੈ।
ਇਹ ਦੂਜੇ ਸੂਏ ਸੂਣ ਵਾਲੀ ਹੈ ਜੀ।
ਜੀ ਜੀ ਜੀ।
ਠੀਕ ਹੈ, ਇਹ ਵੀ ਆਪਾਂ ਨੇ ਖਰੀਦੀ ਹੈ ਜਾਂ ਪਹਿਲਾਂ ਵੀ ਰੱਖੀ ਹੋਈ?
ਨਹੀਂ ਨਹੀਂ, ਇਹ ਵੀ ਖਰੀਦੀ ਹੈ।
ਠੀਕ ਹੈ, ਪੰਜਾਬ ਚੋਂ ਜਾਂ ਆਪਣੇ ਇੱਧਰ ਬਠਿੰਡੇ ਤੋਂ ਮਾਨ ਸਾਹਿਬ ਲਵੋ, ਬਲਵਿੰਦਰ ਮਾਨ ਸਾਹਿਬ ਲਵੋ
ਹਾਂਜੀ, ਇਹ ਵੀ ਬਠਿੰਡੇ ਤੋਂ ਆਈ ਹੈ। ਹਾਂ ਹਾਂ ਜੀ ਜੀ ਜੀ।
ਬਲਵਿੰਦਰ ਮਾਨ ਦੇ ਫਾਰਮ ਚੋਂ
ਆਈ ਆ।
ਹਾਂ, ਉਹਦੇ ਕੋਲ ਨਜ਼ੀਰ ਖਾਨ, ਉਹਨਾਂ
ਜੀ।
ਤੇ
ਕੋਲੋਂ ਬੱਕਰੀ ਆਈ ਹੈ।
ਹਾਂ ਹਾਂ ਹਾਂ, ਨਜ਼ੀਰ ਖਾਨ
ਇਹਦਾ
ਬਲਵਿੰਦਰ ਸਿੰਘ ਮਾਨ ਕੋਲ ਆਏ।
ਆ ਪੂਨੇ ਵਾਲਾ।
ਹਾਂਜੀ ਹਾਂਜੀ ਹਾਂਜੀ
ਵੀਹ ਪੱਚੀ ਦਿਨ ਲੈਂਦੀ ਹੈ ਬੱਕਰੀ ਸੂਣ 'ਚ, ਤੇ ਬੱਚੇ ਦੋ ਤਿੰਨ ਦੇ ਸਕਦੀ ਹੈ।
ਜੀ ਜੀ
ਦੇਖ ਸਕਦੇ ਹੋ ਪੂਰੀ ਐਨ ਵਧੀਆ ਟੌਪ ਕਲਾਸ ਦੀ ਬੱਕਰੀ ਹੈ। ਤੇ ਦੰਦ ਦਿਖਾਇਓ ਜੀ, ਦੰਦ ਦੇਖ ਸਕਦੇ ਹੋ, ਤੇ ਅੱਠ ਦੰਦ ਚੱਕਣ ਲੱਗ ਗਈ।
ਪੂਰੀ ਅੱਠ ਦੰਦ ਹੈ, ਅੱਠ ਦੰਦ ਹੈ ਜੀ, ਅੱਠ ਦੰਦ।
ਸਿੰਗੀ ਸੁੰਗੀ ਪੂਰੀ ਓਕੇ ਦੀ ਰਿਪੋਰਟ ਆ। ਦੂਜੇ ਸੂਏ ਸੂਣ ਵਾਲੀ ਪੱਠ ਹੈ। ਇਹ ਵੀ ਵਧੀਆ ਬੱਕਰਿਆਂ ਤੋਂ ਲੱਗੀ ਹੋਈ ਹੈ ਕ੍ਰੋਸ, ਇਹ ਵੀ ਬਈ।
ਜੀ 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 ਇਹ ਉੱਥੋਂ ਲੱਗੀ ਹੈ।
ਠੀਕ ਹੈ, ਇਹਨੂੰ ਕਿੰਨਾ ਟਾਈਮ ਹੋ ਗਿਆ ਇਹਨੂੰ ਆਪਣੇ ਕੋਲ?
ਇਹ ਵੀ ਕੋਈ ਮਹੀਨਾ ਮਹੀਨਾ ਹੋ ਗਿਆ।
ਮਹੀਨਾ।
ਜੀ।
ਠੀਕ ਹੈ, ਆਪਣਾ ਵੀ ਨਵੀਂ ਕੰਮ ਸਾਰਾ ਨਵਾਂ ਹੀ ਫਾਰਮ ਬਣਾਇਆ ਆਪਾਂ ਨੇ ਸਪੈਸ਼ਲ ਆ ਬਾਈ ਨੇ ਨਵਾਂ ਫਾਰਮ ਬਣਾਇਆ ਹਾਜੀ ਸਾਹਿਬ
ਹਾਂ ਜੀ ਜੀ ਜੀ
ਲਾਈ ਇਹਨੂੰ ਵੀਡੀਓ ਸਾਰੀ ਨੂੰ ਬੜਾ।
ਨੇ। ਤੇ ਤੋਰੀ ਇਹਨੂੰ। ਤੇ ਹਾਈਟ ਦੀ ਗੱਲ ਕਰੀਏ ਅਠੱਤੀ ਉਨਤਾਲੀ ਇੰਚ ਦੀ ਬੱਕਰੀ ਹੈ ਇਹ,
ਅਠੱਤੀ ਹੈ ਜੀ, ਅਠੱਤੀ, ਅਠੱਤੀ ਇੰਚ,
ਜੀ
ਪੂਰੀ ਐਨ ਵਧੀਆ ਟੌਪ ਕਲਾਸ ਦੀ।
ਪੂਰੀ ਅਠੱਤੀ ਇੰਚ ਦੀ ਬੱਕਰੀ ਹੈ ਜੀ, ਪਰ ਉਨਤਾਲੀ ਤੇ ਪਹੁੰਚ ਜੂਗੀ ਹੌਲੀ ਹੌਲੀ, ਹਜੇ ਨਵੀਂ ਹੈ ਨਾ।
ਜੀ ਜੀ। ਹਾਂਜੀ ਹਾਂਜੀ
ਹਾਂ, ਇਹਨੇ ਕੱਦ ਕਰਨਾ ਹੈ।
ਜੀ।
ਹਾਂ, ਝਾਲਰ ਝੂਲਰ ਬਹੁਤ ਸੋਹਣੀ ਹੈ ਜੀ ਬੱਕਰੀ ਦੀ।
ਛੱਡ ਦੇ। ਆਵਾਂਗੇ ਛੇ ਲੀਟਰ ਵਾਲੀ ਰਣੀ ਵਾਲੇ ਸਰਦਾਰ ਦੀ ਬਰੀਡ, ਤੇ ਪੰਜਾਬ 'ਚ ਬਹੁਤ ਮਸ਼ਹੂਰ, ਅੱਜ ਦੇ ਟਾਈਮ 'ਚ ਪੂਰਾ ਨਾਮ ਹੈ ਸਨੀ ਗਿੱਲ ਜੀ ਦਾ। ਤੇ ਉਹਨਾਂ ਦੇ ਉਹਨਾਂ ਦੇ ਫਾਰਮ 'ਚੋਂ ਬਰੀਡ ਲਿਆਂਦੀ ਹੈ।
ਹਾਂ, ਰਣੀ ਵਾਲਾ ਸਰਦਾਰ।
ਤੇ ਰਣੀ ਕਿਆ ਸਰਦਾਰਾਂ ਤੋਂ ਲਿਆਂਦੀ ਹੈ ਜੀ?
ਹਾਂਜੀ ਹਾਂਜੀ, ਇਹ ਸੰਨੀ ਗਿੱਲ ਕੋਲੋਂ ਆਂਦੀ ਜੀ।
ਸਨੀ ਗਿੱਲ ਤੋਂ।
ਹਾਂਜੀ ਹਾਂਜੀ।
ਤੇ ਕਿੰਨਾ ਕੁ ਟਾਈਮ ਹੋ ਗਿਆ ਇਹਨੂੰ ਆਈ ਨੂੰ?
ਇਹਨੂੰ ਕੋਈ ਆਇਆ ਪੰਦਰਾਂ ਦਿਨ ਹੋ ਗਿਆ।
ਪੰਦਰਾਂ ਦਿਨ।
ਜੀ ਜੀ ਜੀ।
ਤੇ
ਕੰਨੇ ਬਹੁਤ ਡਬਲ ਇਹਦਾ।
ਕੰਨ ਬੜਾ ਡਬਲ।
ਕੰਨਾਂ ਦੀ ਲੈਂਥ ਤਾਂ ਤੁਸੀਂ ਬੇਮਿਸਾਲ ਹੈ, ਦੇਖ ਸਕਦੇ ਹੋ, ਵੀਹ ਇੱਕੀ ਇੰਚ ਦੇ ਕੰਨ ਨੇ ਪੂਰੇ, ਦੇਖ ਸਕਦੇ ਹੋ, ਪੂਰੇ ਚੜਾਈ ਦੇ ਤੇ ਲੰਬੇ ਤੇ ਗੋਲ
ਸਿੰਗੀ ਵੀ ਬਹੁਤ ਸੋਹਣੀ ਹੈ। ਹਜੇ ਸੂਈ ਨਹੀਂ ਹਾਜੀ ਸਾਹਿਬ ਇਹ?
ਆਈ ਫਸਟ ਟਾਈਮ ਸੂਏ ਜੀ ਇਹ।
ਫੈੜ ਪੱਠ ਹੈ ਤੇ ਚਾਲੀ ਇੰਚ ਦੇ ਕਰੀਬ ਹਾਈਟ ਹੈ ਜੀ, ਚਾਲੀ ਇੰਚ ਦੇਖ ਸਕਦੇ ਹੋ, ਅਠਤਾਲੀ ਪਲੱਸ ਹੈ, ਚਾਲੀ ਦੇ ਕਰੀਬ।
ਹਾਂ, ਚਾਲੀ ਇੰਚ।
ਪੂਰੀ ਵਧੀਆ ਟੌਪ ਕਲਾਸ ਦੀ। ਤੇ ਦੰਦੋਂ ਦਿਖਾਈ ਜੀ ਕਿੰਨੀ ਹੋਈ? ਛੇ ਦੰਦ ਹੈ, ਤੁਸੀਂ ਦੇਖ ਸਕਦੇ ਹੋ, ਵੱਡੀ ਕਰਾ ਕੇ ਕ੍ਰਾਸ ਕਰਾਈ ਹੋਈ ਹੈ ਜੀ।
ਛੇ ਦੰਦ ਹੈ।
ਇਹਦਾ ਜਿਹੜਾ ਨਕੋੜਾ ਹੈ, ਇਹ
ਠੀਕ ਹੈ।
ਨਕੌੜਾ ਵੀ ਐ
ਪੂਰਾ ਰੋਮਨ ਨੋਸ ਹੈ।
ਰੋਮਨ ਨੂੰ
ਜਮਾ ਕੁੰਡਾ ਜੀ, ਜਮਾ ਕੁੰਡਾ ਨਕੌੜਾ ਦਾ
ਜੀ ਜੀ
ਤੇ ਸਿੰਗੀ ਬਿਲਕੁਲ ਕੰਨਾਂ ਦੇ ਉੱਪਰ ਦੀ ਆ, ਦੇਖ ਸਕਦੇ ਹੋ।
ਪਿਓਰ। ਹਾਂ, ਕੰਨਾਂ ਦੇ ਉੱਪਰ ਦੀ ਸਿੰਗੀ ਸਿੱਟ ਗਈ, ਜਮਾ ਮੀਣੀ ਜਾਊਗੀ ਥੱਲੇ ਨੂੰ।
ਪੂਰੀ
ਇਹ ਹਾਜੀ ਸਾਹਿਬ ਰਣੀਏ ਸਰਦਾਰ ਤੋਂ ਲਿਆ ਤੁਸੀਂ?
ਜੀ ਜੀ ਜੀ। ਅੱਛਾ ਬੰਦਾ ਉਹ।
ਹਾਂ,
ਉਹਨਾਂ ਜੀ ਉਹਦੀ ਮੈਂ ਸਾਰੀ ਬੱਕਰੀਆਂ ਵੇਖੀਆਂ, ਉਹ ਉਹਦੀ ਬੱਕਰੀ ਸਾਰੀ ਛੇ ਛੇ ਲੀਟਰ ਵਾਲੀ ਹੈ।
ਲਵੇ ਲਾ ਲਿਆ ਕਰ ਬਾਈ। ਮੈਂ ਤਾਂ ਲਵੇ ਲਾ ਲਾ।
ਛੇ ਲੀਟਰ, ਸਾਢੇ ਪੰਜ ਲੀਟਰ, ਛੇ ਲੀਟਰ ਵਾਲੀ ਬੱਕਰੀ ਉਹਦੇ ਕੋਲ ਦੁੱਧ ਵਾਲੀ। ਉਹਨ ਬਰੀਡ ਆਪਣੇ ਘਰ ਦੀ ਤਿਆਰ ਕੀਤੀ ਹੈ।
ਹਾਂਜੀ ਹਾਂਜੀ, ਕੋਈ ਸ਼ੱਕ ਨਹੀਂ, ਪੂਰੀਆਂ ਵਧੀਆ।
ਹਾਂ, ਉਹਨੇ ਤੋਂ ਉਹਨ ਵੀ ਇਹ ਇੱਕ ਤੋਹਫੇ ਵਿੱਚ ਦਿੱਤੀ ਹੈ।
ਠੀਕ ਹੈ ਜੀ।
ਅਸੀਂ ਫਸਟ ਟਾਈਮ ਇਹ ਮਤਲਬ ਹੋਏਗਾ।
ਜੋ ਕਿ ਰਣੀਏ ਵਾਲਾ ਸਰਦਾਰ ਹੈ ਨਾ ਸਨੀ ਗਿੱਲ, ਸਾਡੇ ਪੰਜਾਬ ਦਾ ਸਾਰੇ ਦਾ ਮੰਨਿਆ ਤੇ ਪਰਮੰਨਿਆ ਮੋਗੇ ਜ਼ਿਲ੍ਹੇ ਦੇ ਵਿੱਚ।
ਹਾਂਜੀ ਹਾਂਜੀ
ਬਹੁਤ ਬਹੁਤ ਵਧੀਆ ਵਧੀਆ ਬੱਕਰੀਆਂ ਦੇ ਬਿਆਲੀ ਬਿਆਲੀ ਇੰਚ ਦੀਆਂ, ਤਰਤਾਲੀ ਤਰਤਾਲੀ ਇੰਚ ਦੀਆਂ, ਪੰਤਾਲੀ ਪੰਤਾਲੀ ਇੰਚ ਦੀਆਂ ਪੱਠਾਂ ਫੈੜਾਂ ਔਰ ਬੱਕਰੀਆਂ।
ਹਾਂਜੀ
ਤੇ ਉਹਨਾਂ ਦਾ ਜੋ ਬੱਕਰੀਆਂ ਚਾਰਨ ਵਾਲਾ ਨਾ ਖੁੱਡੀ ਵਾਲਾ ਕਾਕੇ ਦਾ ਮੁੰਡਾ, ਉਹ ਬੱਕਰੀਆਂ ਚਾਰਦਾ, ਗੁੱਜਰਾਂ ਦਾ ਮੁੰਡਾ, ਉਹਨਾਂ ਦਾ ਸਾਰਾ ਹੀ ਕਾਰੋਬਾਰ ਦਾ ਮੂਹਰੇ ਬੱਕਰੀਆਂ ਦਾ ਮਾਲਕ ਹੈ ਉਹ।
ਹਾਂਜੀ ਹਾਂਜੀ ਹਾਂਜੀ। ਇਲਮਦੀਨ ਉਹਦਾ ਨਾਮ।
ਹਾਂ, ਇਲਮਦੀਨ ਬੱਕਰੀਆਂ ਚੰਗੀਆਂ ਚਾਰਦਾ ਉਹ, ਵਧੀਆ ਨੌਕਰ ਰੱਖਿਆ ਇਹਨਾਂ ਦਾ ਬੰਦਾ।
ਹਾਂ, ਹਾਂਜੀ ਹਾਂਜੀ। ਹਾਂ, ਉਸੇ ਨੇ ਦਿੱਤੀ ਹੈ।
ਇਹ ਉਸੇ ਨੇ ਬੱਕਰੀ ਤੁਹਾਨੂੰ ਦਿੱਤੀ ਹੈ ਵਧੀਆ ਕੱਢ ਕੇ।
ਹਾਂ,
ਪੰਜਾਬ ਦਾ ਮੰਨਿਆ ਹੋਇਆ ਫਾਰਮ ਹੈ ਜੀ ਇਹ, ਉੱਥੋਂ ਆਈ ਹੈ। ਇਹਦੀ ਮਾਂ ਛੇ ਲੀਟਰ ਦੁੱਧ ਦਿੰਦੀ, ਛੇ ਲੀਟਰ ਕੋਈ ਹਰੇਕ ਬੱਕਰੀ ਛੇਤੀ ਦੇ ਨਹੀਂ ਸਕਦੀ ਹੈ। ਕੁਆਲਿਟੀਦਾਰ ਬੱਕਰੀ ਦੀ ਪੱਠ ਹੈ ਜੀ। ਜੇ ਕਿਤੇ ਸੂਪੀ ਇਹੀ ਜਿਹਦਾ ਬੱਚਾ ਰੱਖ ਲਿਓ, ਹਾਂ, ਬਰੀਡ ਦੇ ਲਈ ਬਹੁਤ ਵਧੀਆ ਕੁਆਲਿਟੀਦਾਰ ਬੱਚੀ ਹੈ ਇਹ।
ਇਹ ਸਾਰੇ ਰੱਖਣੇ। ਹਾਂਜੀ ਹਾਂਜੀ
ਸਿਰੇ ਹੀ ਹੈ, ਸਿਰੇ ਨੂੰ ਸਿਰਾ।
ਹਾਂਜੀ।
ਹਾਂਜੀ, ਫੁੱਲ ਕੁਆਲਿਟੀ।
ਫੁੱਲ ਕੁਆਲਿਟੀ।
ਤੇ ਬਾਕੀ ਤੁਹਾਡੇ ਨਾਲ ਸਾਰੀ ਗੱਲਬਾਤ ਇਹ ਮੁੰਡਾ ਕਰੂਗਾ, ਇਹਨਾਂ ਬਾਰੇ ਕਰ ਲਓ, ਇਹਨਾਂ ਨੂੰ ਫਿਰਨ ਦੋ ਜੀ।
ਤੇ ਇਹਨਾਂ ਨੂੰ ਆਪਾਂ ਖਾਣ ਪੀਣ ਚ ਹੋਰ ਕੀ ਦਿੰਦੇ ਆ ਆਪਦੇ ਪਿੰਡ ਚ?
ਇਹ ਦੇਖੋ, ਹਰ ਚੀਜ਼ ਦੀ ਇੱਕ ਪੜ੍ਹਾਈ ਹੈ।
ਠੀਕ ਹੈ।
ਤੋ ਪਹਿਲੇ ਅਸੀਂ ਬਚਪਨ ਵਿੱਚ ਅਸੀਂ ਗਾਈਆਂ ਵੀ ਰੱਖੀਆਂ, ਸਾਹੀਵਾਲ ਗਾਈ ਰੱਖੀ, ਮੰਝਾਂ ਰੱਖੀਆਂ। ਮੇਰੇ ਚਾਚੇ ਨੇ ਅਜੇ ਵੀ ਮੰਝਾਂ ਰੱਖੀਆਂ, ਪਰ ਪਿੰਡ ਵਿੱਚ ਮਾੜੀ ਖਾੜੀ।
ਅਸੀਂ ਮੇਰੇ ਫਾਦਰ ਸਾਹਿਬ ਨੇ ਮੱਝਾਂ ਰੱਖੀਆਂ, ਅਸੀਂ ਗਾਈਂ ਵੀ ਰੱਖੀਆਂ, ਬੱਚਿਆਂ ਨੂੰ ਆਪਣੀ ਸਾਹੀਵਾਲ ਗਾਈ ਦਾ ਦੁੱਧ ਪਿਲਾਇਆ ਤੇ ਆਪਣੇ।
ਤੇ ਤੁਹਾਨੂੰ ਹਾਜੀ ਸਾਹਿਬ ਇਹਨਾਂ ਦਾ ਸ਼ੌਂਕ ਕਿੱਥੋਂ ਜਾਗਿਆ?
ਇਹ ਕੋਈ ਸਾਨੂੰ ਬਚਪਨ ਦਾ ਸ਼ੌਂਕ ਹੈ। ਇਹ ਮੈਂ ਕੋਈ ਚੌਥੇ ਵਾਰ ਬੱਕਰੀਆਂ ਰੱਖੀਆਂ ਨੇ।
ਅੱਛਾ।
ਹਾਂ, ਚੌਥੀ ਵਾਰ ਮੈਂ ਮਤਲਬ ਜਿਸ ਤਰ੍ਹਾਂ ਅਸੀਂ ਪੜ੍ਹਦੇ ਸੀ ਤੇ ਜਿਸ ਸਾਡੀ ਸਰਵਿਸ ਲੱਗ ਗਈ, ਮੈਂ ਮਾਸਟਰ ਹਾਂ, ਤਾਂ ਫਿਰ ਅਸੀਂ ਮੈਂ ਚੌਥੀ ਵਾਰ ਰੱਖੀਆਂ ਨੇ ਬੱਕਰੀਆਂ।
ਅੱਛਾ ਜੀ।
ਹਾਂ, ਪਹਿਲੇ ਮੈਂ ਇੱਕ ਇੱਕ ਰੱਖੀ, ਫਿਰ ਵੇਚ ਦਿੱਤੀ।
ਇਹ ਬੱਕਰੀਆਂ ਨਹੀਂ ਜੀ, ਇਹ ਤਾਂ ਇੱਕ ਤਰ੍ਹਾਂ ਦੀਆਂ ਮੋਹਰਾ ਨਸਲ ਦੀਆਂ ਮੱਝਾਂ ਨੇ।
ਹਾਂਜੀ ਜੀ ਜੀ ਜੀ।
ਬੱਕਰੀਆਂ ਕੁਛ ਹੋਰ ਚੀਜ਼ ਹੁੰਦੀਆਂ ਨੇ, ਜਿਹੜੀਆਂ ਇਹ ਅੱਜ ਖੁਰਲੀਆਂ ਤੇ ਕੱਖ ਖਾਂਦੀਆਂ ਨੇ ਮੱਝਾਂ ਵਾਲੇ, ਇਹ ਮੱਝਾਂ ਗਾਈਆਂ ਬਣ ਗਈਆਂ ਫਾਰਮਾਂ ਦੇ ਵਿੱਚ ਆ ਕੇ, ਮੱਝਾਂ ਬਣ ਗਈਆਂ, ਚਾਹੇ ਲਾ ਲਓ ਆਪਣੀ ਫਾਰਮੀ ਗਾਈਆਂ ਬਣ ਗਈਆਂ, ਤੇ ਇਹਨਾਂ ਦਾ ਉਹ ਗਾਈਆਂ ਵਰਗਾ ਹੀ ਦੁੱਧ ਬਣ ਗਿਆ, ਮੱਝਾਂ ਵਰਗਾ ਦੁੱਧ ਬਣ ਗਿਆ, ਤੇ ਮੱਝਾਂ ਵਰਗਾ ਇਹ ਖਾਣਾ ਖਾਂਦੀਆਂ ਨੇ, ਬਹੁਤ ਤਕੜਾ।
ਹਾਂਜੀ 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 ਹਾਂਜੀ। ਇਹ ਜਿਹੜੀ ਬੱਕਰੀ ਲੋਹੀ ਸੂਈ ਹੈ, ਇਹਦਾ ਮੈਂ ਆਪੇ ਜਿਹੜਾ ਆਪਣੇ ਹੱਥ ਨਾਲ ਜਿਹੜਾ ਨਾ ਸਮਝੋ ਮੈਂ ਬੱਚੇ ਨੂੰ ਦੁੱਧ ਪਿਲਾ ਕੇ ਇਹ ਚਾਰ ਲੀਟਰ ਮੈਂ ਆਪਣੇ ਘਰ ਲੈ ਕੇ ਦੁੱਧ ਨਾੜਾ ਇਹਦਾ ਗਿਆ।
ਹਾਂਜੀ। ਇਹ
ਠੀਕ ਹੈ।
ਹਾਂ, ਇਸ ਲੋਹੀ ਬੱਕਰੀ ਦਾ।
ਇਹ ਸਾਹੀਵਾਲ ਨਸਲ ਦੀ ਗਾਈ ਵਰਗੀ ਬੱਕਰੀ ਹੈ। ਜੋ ਸਾਹੀਵਾਲ ਨਸਲ ਦੀ ਗਾਂ ਨਹੀਂ ਹੁੰਦੀ ਨਾ, ਲਾਲ ਗਾਈ ਸ਼ਾਹ ਸਾਹੀਵਾਲ, ਇਹ ਉਹ ਨਸਲ ਦੀ ਬੱਕਰੀ ਹੈ ਤੁਹਾਡੀ, ਲਾਲ ਰੰਗ ਪੱਕੀ ਲੋਹੀ।
ਸਾਹੀਵਾਲ, ਹਾਂ, ਸਾਹੀਵਾਲ ਗਾਈ। ਹਾਂਜੀ ਹਾਂਜੀ। ਜੀ ਜੀ ਜੀ।
ਇਹ ਇੱਕ ਤਰ੍ਹਾਂ ਦੀ ਗਾਈ ਹੈ ਤੁਹਾਡੀ, ਬੱਕਰੀ ਨਹੀਂ।
ਨਹੀਂ, ਇਹ ਨਾਜ਼ਰ ਖਾਨ ਨੇ ਬੜਾ ਇੱਕ ਉਹ ਮਤਲਬ, ਹਾਂ।
ਹਾਂ, ਵਧੀਆ ਇਮਾਨਦਾਰ ਬੰਦਾ ਹੈ, ਇਮਾਨਦਾਰ ਬੰਦੇ ਤੋਂ ਤੁਸੀਂ ਸੌਦਾ ਲੈ ਕੇ ਆਏ ਹੋ।
ਹਾਂਜੀ
ਹਾਂਜੀ। ਇਹ ਤੁਹਾਡੀਆਂ ਅੱਜ ਮੋਹਰਾ ਨਸਲ ਦੀਆਂ ਮੱਝਾਂ ਹੋ ਗਈਆਂ ਜੰਮੂ ਦੇ ਵਿੱਚ ਆ ਕੇ। ਜੰਮੂ ਦੇ ਵਿੱਚ ਤੁਸੀਂ ਮੱਝਾਂ ਲਿਆ ਕੇ ਵਾੜਤੀਆਂ ਮੋਹਰਾ ਨਸਲ ਦੀਆਂ, ਖਰੀਦ ਕੇ ਪੰਜਾਬ ਦੀਆਂ ਮੰਡੀਆਂ ਦੇ ਵਿੱਚੋਂ ਲਾ ਲਓ, ਫਾਰਮਾਂ ਦੇ ਵਿੱਚੋਂ, ਤੇ ਸ਼ੌਂਕ ਦਾ ਕੋਈ ਮੁੱਲ ਨਹੀਂ।
ਜੀ ਜੀ
ਤੁਸੀਂ ਕੋਈ ਤੋੜਾ ਨਹੀਂ, ਤੁਹਾਡੇ ਬਹੁਤ ਵੱਡੇ ਅਫਸਰ ਲੱਗੇ ਹੋਏ ਹੋ, ਮਾਸਟਰ ਲੱਗੇ ਹੋਏ ਹੋ, ਪ੍ਰਿੰਸੀਪਲ ਲੱਗੇ ਹੋਏ ਹੋ, ਜੋ ਮਰਜ਼ੀ ਵੀ ਹੋ, ਪਰ ਤੁਹਾਨੂੰ ਇਹ ਸ਼ੌਂਕ ਹੋ ਗਿਆ ਵੀ ਨਬੀ ਖਾਨ ਨੇ ਵੀ ਬੱਕਰੀਆਂ ਰੱਖੀਆਂ ਤੀਆਂ ਇਹ।
ਜੀ ਜੀ ਜੀ। ਹਾਂ, ਸਾਡੇ ਨਬੀ ਅਲੈਹਿ ਸਲਾਤੂ ਵਸਲਾਮ ਨੇ ਤਮਾਮ ਪੈਗੰਬਰਾਂ ਨੇ ਰੱਖੀਆਂ।
ਹਾਂ, ਇਹ ਹਾਂ ਜੀ, ਪੀਰ ਪੈਗੰਬਰਾਂ ਨੇ ਵੀ ਰੱਖੀਆਂ ਨੇ ਤੇ ਬਾਬਾ ਬੁੱਢਣ ਸ਼ਾਹ ਨੇ ਵੀ ਰੱਖੀਆਂ ਨੇ। ਇਹ ਆਪਣੇ ਨਬੀਆਂ ਦਾ ਮਾਲ ਹੈ, ਹਲਾਲੀ ਦਾ ਮਾਲ ਹੈ।
ਹਾਂਜੀ
ਇਹ ਦੁਨੀਆ ਮੁੱਕ ਜੂਗੀ ਤੇ ਅਸੀਂ ਨਹੀਂ ਮੁੱਕਣਾ, ਇਹਨਾਂ ਨੇ ਨਹੀਂ ਮੁੱਕਣਾ।
ਹਾਂਜੀ। ਦੇਖੋ, ਮੈਂ ਇੱਕ ਹੋਰ ਚੀਜ਼ ਕਹਿਣਾ ਚਾਹੁੰਦਾ, ਅਸੀਂ ਵੀ ਕਿਤਾਬਾਂ ਪੜ੍ਹੀਆਂ ਤੋ ਜਿਹੜਾ ਦੇਖੋ ਕਿ ਇਹ ਬੱਕਰੀ ਹੈ ਜਿਹੜੀ ਇਹ ਬੱਚਾ ਦਿੰਦੀ ਸਾਲ ਵਿੱਚ ਦੋ ਵਾਰ ਮਤਲਬ ਬੱਚੇ ਦਿੰਦੀ ਹੈ, ਤੇ ਜਿਹੜਾ ਕੁੱਤਾ ਉਹ ਕਿੰਨੇ ਬੱਚੇ ਦਿੰਦਾ ਹੈ, ਮਗਰ ਉਹਦੀ ਕੋਈ ਬਰਕਤ ਨਹੀਂ ਹੈ।
ਉਹ
ਇਸ ਚੀਜ਼ ਦੀ ਮਾਲੀ ਇਹ ਨਬੀਆਂ ਦਾ ਮਾਲ ਹੈ, ਪੈਗੰਬਰਾਂ ਦਾ ਮਾਲ ਹੈ, ਇਹਦੇ ਵਿੱਚ ਬਰਕਤ ਹੈ।
ਹਾਂਜੀ
ਇਹ ਦੇਖੋ ਕਿ ਇਹ ਕੁੱਤੇ ਦਾ ਰੇਵੜ ਨਹੀਂ ਮਿਲੇਗਾ, ਕੁੱਤੇ ਦਾ ਜਿਹੜਾ ਕਦੇ ਵੀਹ ਪੰਜੀ ਕੁੱਤੇ ਕਿੱਥੇ ਨਹੀਂ ਲੱਭਣਗੇ। ਬੱਕਰੀਆਂ ਦੇ ਲੋਕ ਖਾਂਦੇ ਵੀ ਹਨ ਤੇ ਇਸ ਮਾਲ ਵਿੱਚ ਬਰਕਤ ਹੈ ਔਰ ਫਿਰ ਵੀ ਇਹਦਾ ਰੇਵੜ ਲੱਭੇਗਾ।
ਹਾਂਜੀ, ਇਹਨਾਂ ਦਾ ਰਿਓੜ ਲੱਭੂਗਾ ਜਿੱਥੇ ਮਰਜ਼ੀ ਲੱਭੇ, ਇਹਨਾਂ ਦੇ ਵਿੱਚ ਬਰਕਤਾਂ ਭਾਰੀ ਨੇ, ਇਹਨਾਂ ਨੇ ਨਹੀਂ ਮੁੱਕਣਾ, ਆਪਾਂ ਮੁੱਕ ਜਾਣਾ।
ਹਾਂਜੀ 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 ਜੀ ਜੀ ਜੀ।
ਤੇ ਬਾਕੀ ਮੈਂ ਕਹਿਣਾ ਚਾਹੁੰਦਾ, ਇਹਨਾਂ ਦਾ ਖਰਚਾ ਬਹੁਤ ਘੱਟ ਹੈ।
ਇਹ ਮੂਸਾ ਅਲੈਹਿ ਸਲਾਤੂ ਵਸਲਾਮ ਨੇ ਬੱਕਰੀਆਂ ਚਾਰੀਆਂ। ਹਾਂ
ਜੇ ਕੋਈ ਬਾਈ ਚਾਰ ਗਾਈਆਂ ਰੱਖਦਾ, ਉਹਨਾਂ ਦੇ ਵੰਡੇ ਦੀਆਂ ਤੁਸੀਂ ਦਸ ਬੱਕਰੀਆਂ ਰੱਖ ਲਓ, ਦਸ ਬੱਕਰੀਆਂ ਦਾ ਇੱਕ ਗਾਈ ਜਿੰਨਾ ਖਰਚਾ ਹੈ।
ਜੀ ਹਾਂਜੀ
ਇੱਕ ਗਾਈ ਜਿੰਨਾ ਸਮਾਨ ਖਾਏਗੀ ਨਾ, ਉਹਨਾਂ ਦਸ ਬੱਕਰੀਆਂ ਖਾਣਗੀਆਂ।
ਹਾਂਜੀ
ਇਹਨਾਂ ਦੇ ਵਿੱਚ ਬਹੁਤ ਫਾਇਦਾ ਹੈ ਤੇ ਦਸੇ ਬੱਕਰੀਆਂ ਅੱਜ ਦੋ ਦੋ ਬੱਚੇ ਦੇਣਗੀਆਂ, ਕੋਈ ਤਿੰਨ ਦੇਊਗੀ, ਤਾਂ ਆਪਣੇ ਵੀਹ ਪੱਚੀ ਬੱਚੇ ਆਪਾਂ ਜੋ ਕਿ ਤੀਸਰੇ ਮਹੀਨੇ ਦੇ ਵਿੱਚ ਪਾਲ ਕੇ ਵੇਚ ਲਈਏ।
ਹਾਂਜੀ। ਜੀ ਜੀ
ਆਪਣੇ ਵਾਸਤੇ ਲਾਭ ਉਠਾਈਏ ਤੇ ਫਾਇਦਾ ਉਠਾਈਏ।
ਜੀ ਜੀ।
ਦੋ ਆਨੇ ਪ੍ਰਾਪਰਟੀ ਵਾਸਤੇ ਆਪਾਂ ਕਮਾਈਏ। ਕਮਾਈ ਦੇ ਵਾਸਤੇ ਫਿਰਦੇ ਆ ਤੇ ਬਿਨਾਂ ਕਮਾਈ ਤੋਂ ਕੋਈ ਵੀ ਨਹੀਂ ਫਿਰਦਾ।
ਹਾਂਜੀ ਹਾਂਜੀ।
ਤਾਂ ਮੈਂ ਮੇਰੇ ਵੀਰਾਂ ਨੂੰ, ਫਾਰਮ ਵਾਲਿਆਂ ਨੂੰ ਕਹਿਣਾ ਚਾਹੁੰਦਾ ਵੀ ਜਿੱਥੇ ਤੁਸੀਂ ਦਸ ਗਾਈਆਂ ਪਾਲਦੇ ਹੋ, ਇੱਕ ਗਾਈ ਪਾਲਦੇ ਹੋ, ਇੱਕ ਗਾਈ ਜਿੰਨਾ ਖਰਚਾ ਦਸ ਬੱਕਰੀਆਂ ਦਾ। ਚਾਹੇ ਇੱਕ ਗਾਈ ਰੱਖ ਲਓ, ਚਾਹੇ ਦਸ ਬੱਕਰੀਆਂ ਰੱਖ ਲਓ।
ਇਹ ਆ ਤੁਹਾਡਾ ਉਹ ਇੱਧਰ ਤੇ ਆ ਮੱਕੀ ਦਾ ਚਾਰਾ ਹੀ ਆਪਣਾ।
ਹਾਂਜੀ,
ਇਹ ਫਿਰ ਮੈਂ ਉਸ ਸੰਨੀ ਗਿੱਲ ਜੀ ਕੋਲੋਂ ਪ- ਮਤਲਬ ਉਹਨੂੰ ਸੰਨੀ ਗਿੱਲ ਕੋਲੋਂ ਨਹੀਂ, ਉਹ ਦੂਜੇ ਅਹ, ਸਤਪਾਲ ਗਿੱਲ ਜੀ, ਉਹ ਅੰਮ੍ਰਿਤਸਰ ਵਾਲੇ ਨੇ,
ਇਹ
ਠੀਕ ਹੈ।
ਉਹਨਾਂ ਕੋਲੋਂ ਪੁੱਛਿਆ ਤੇ ਉਹਨਾਂ ਨੇ ਮੈਨੂੰ ਸੁਣਾਇਆ ਕਿ ਇਹ ਸੈਲਜ ਪਾਇਆ ਕਰੋ।
ਬਹੁਤ ਵਧੀਆ ਜੀ, ਵਧੀਆ।
ਹਾਂ, ਕਿਉਂਕਿ ਅਸੀਂ ਬੱਕਰੀ ਫਾਰਮ ਵਿੱਚ ਰੱਖੀ ਆ। ਬ- ਦੋ ਤਰੀਕੇ ਦੀ ਫ- ਇਹਦੀ ਫਾਰਮਿੰਗ ਹੈ। ਇੱਕ ਤੇ ਹੋ ਗਈ ਜੰਗਲ ਦੀ ਫਾਰਮਿੰਗ, ਬਾਹਰ ਜਿਹੜੀ ਚ- ਚਰਾਣੇ ਡੰਗਰ,
ਹਾਂ, ਉਹ ਵੀ ਥੋੜੀ ਬਹੁਤੀ ਆਪਾਂ ਕਰਦੇ ਆ ਬਾਹਰ ਦੀ ਵੀ ਥੋੜਾ ਜਿਹਾ।
ਉਹ ਮੈਂ ਨਹੀਂ ਕਰਦਾ ਪਿਆ ਇਹਨਾਂ ਨੂੰ। ਮੈਂ ਇੱਥੇ ਹੀ ਇਹਨਾਂ ਨੂੰ ਵਾਕ ਕਰਾਉਂਦੇ ਹੁੰਦੇ ਆ ਅਸੀਂ। ਵਾਕ ਜ਼ਰੂਰੀ ਹੈ, ਬ- ਬੱਚੇ ਇਹਦੇ ਖੁੱਲੀ ਛੱਡ ਦਿੰਦੇ ਆ ਤੇ ਇਹਨੂੰ ਸੈਲਜ ਪਾਣੇ ਪਏ ਉਹਦੇ, ਫਿਰ ਇਹਦੇ ਪਰ ਵੱਡਾ ਪਾ ਦਿੰਦੇ ਆ, ਸਾਨੂੰ ਸੋਹਣਾ ਕਰਕੇ ਖਾਂਦੀ ਪਈਆਂ ਨੇ।
ਠੀਕ ਹੈ। ਠੀਕ ਹੈ।
ਅੱਛਾ ਜੀ,
ਠੀਕ ਹੈ, ਇਹ ਇਹ ਪਾ ਰਹੇ ਹੁਣ ਹੈ ਇਹਨਾਂ ਨੂੰ।
ਹਾਂਜੀ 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 ਹਾਂਜੀ। ਇਹ ਵੀ ਮੈਂ ਉਧਰੋਂ ਪੰਜਾਬ,
ਤੇ ਹੋਰ ਇੱਧਰ ਕੁਝ ਹੋਰ ਵੀ ਬੀਜੇ ਆਪਾਂ ਨੇ ਫਾਰਮ 'ਚ ਆਪਣੇ ਇਹਨਾਂ ਵਾਸਤੇ,
ਉਹ ਵੀ ਥੋੜਾ ਜਿਹਾ ਇਹਨਾਂ ਵਾਸਤੇ ਜੰਤਰੀ ਲਾਈ ਹੈ।
ਉਹ ਵੀ ਦੇਖਦੇ ਆਪਾਂ ਮਾੜਾ ਜਿਹਾ ਕੱਟ ਕੇ।
ਹਾਂਜੀ।
ਫੇਰ ਦੇਖਦੇ ਹਾਂ।
ਦਵਾਈ ਇਹ ਮਾਲਕ ਦਾ ਸ਼ੁਕਰ ਹੈ, ਕੋਈ ਦਵਾਈ ਨਹੀਂ ਦਿੰਦੇ ਪਏ। ਬਾਕੀ ਇਹ ਜਿਹੜੇ ਮੇਰੇ, ਹਾਂ, ਅਜੇ ਕੰਮ ਇਹਨਾਂ ਨੂੰ ਕੋਈ ਦਵਾਈ ਨਹੀਂ ਦਿੱਤੀ।
ਹਜੇ ਕੰਮ ਚਾਲੂ ਕਰਿਆ, ਉਹਨਾਂ ਨੂੰ ਮੈਂ ਆਪੇ ਪੁੱਛੂੰਗਾ ਕਿੰਨਾ ਟਾਈਮ ਹੋ ਗਿਆ ਇਹਨਾਂ ਨੂੰ ਲਈਆਂ ਨੂੰ।
ਅਜੇ ਅਸੀਂ ਇਹਨਾਂ ਨੂੰ ਕੋਈ ਦਵਾਈ ਨਹੀਂ ਦਿੱਤੀ। ਅਜੇ ਸਮਝੋ ਇਹ ਕੋਈ ਦੋ ਮਹੀਨੇ ਹੋ ਗਿਆ,
ਕੋਈ ਦਵਾਈ ਨਹੀਂ ਦਿੱਤੀ, ਕੋਈ ਵੈਕਸੀਨ ਨਹੀਂ ਕਰੀ।
ਕੋਈ ਦਵਾਈ ਨਹੀਂ ਦਿੱਤੀ। ਨਾ ਨਾ ਨਾ।
ਅੱਛਾ, ਤੇ ਤੁਸੀਂ ਨੌਲੇਜ ਲਈ ਕਿਤੋਂ ਨਾ ਲਈ?
ਹਾਂ, ਨਹੀਂ, ਨਾਲੇਜ ਅਸੀਂ ਲੈਂਦੇ ਪਏ ਹਾਂ ਜੀ। ਅਸੀਂ ਮਤਲਬ ਆਪਣੇ ਜਿਹੜੇ ਸਾਥੀ ਜਿਨ੍ਹਾਂ ਨੇ ਬੱਕਰੀਆਂ ਰੱਖੀਆਂ, ਉਹਨਾਂ ਕੋਲੋਂ ਨਾਲੇਜ ਲੈਂਦੇ ਪਏ ਹਾਂ। ਅਗਰ ਹੁਣ ਅਸੀਂ
ਵੀਡੀਓ ਬੜੀ ਬਣ ਗਈ ਨਾ, ਇਹਦੇ ਦੋ ਪਾਰਟ ਬਣਾ ਦੇ।
ਅਜੇ ਅਸੀਂ ਆਪਣੀ ਸਾ- ਸਾਥੀ, ਜਿਸ ਤਰ੍ਹਾਂ ਸ਼ੇਖਾ ਹੋ ਗਿਆ, ਇਹ ਮੀਨ ਦਾ ਅਹ ਬੱਬੀ ਹੋ ਗਿਆ, ਦੂਸਰੇ ਸਾਥੀ ਹੋ ਗਏ, ਇਹਨਾਂ ਕੋਲੋਂ ਨਾਲੇਜ ਲੈਂਦੇ ਹੁੰਦੇ ਹਾਂ, ਸਿੱਖਦੇ ਪਏ ਹਾਂ ਤੇ ਇਹਦੇ ਵਿੱਚ ਕੋਈ ਮੁਸ਼ਕਲ ਨਹੀਂ ਹੈ। ਮਤਲਬ
ਬਾਈ ਜੀ ਉਰੇ ਆਓ, ਆ ਜਾਓ, ਆ ਜਾਓ, ਸਾਰੇ ਆ ਜਾਓ। ਬਾਈ ਸਤਿ ਸ੍ਰੀ ਅਕਾਲ।
ਜੀ, ਅਸਲਾਮ ਅਲੈਕਮ।
ਵਾਲੇਕੁਮ ਸਲਾਮ ਜੀ।
ਹਾਂਜੀ।
ਬਾਈ ਜੀ, ਤੁਸੀਂ ਬੱਕਰੀਆਂ ਦਾ ਕੰਮ ਕਰਦੇ ਹੋ ਕਿੰਨੇ ਟਾਈਮ ਤੋਂ?
ਹਾਂਜੀ ਭਾਜੀ। ਹੋ ਗਿਆ ਦਸ ਸਾਲ ਹੋ ਗਏ ਭਾਜੀ।
ਰਵੀ ਲਾ ਦੇ। ਦਸ ਸਾਲ ਹੋ ਗਏ।
ਹਾਂਜੀ।
ਤੇ ਕਿੰਨੀਆਂ ਬੱਕਰੀਆਂ ਨੇ?
ਬੱਕਰੀ ਨੇ ਇਸ ਟਾਈਮ ਅੱਸੀ।
ਅੱਸੀ ਜੀ।
ਹਾਂਜੀ।
ਕਿਹੜੀ ਕੁਆਲਿਟੀ ਹੈ ਜੀ ਆਪਣੀ?
ਸਾਡੀ ਆਪਣੀ ਦੇਸੀ ਕੁਆਲਿਟੀ ਹੈ।
ਦੇਸੀ ਬੀਤਲ।
ਦੇਸੀ ਕੁਆਲਿਟੀ, ਠੀਕ ਹੈ ਜੀ।
ਹਾਂਜੀ, ਦੇਸੀ ਦੇਸੀ ਵੀ। ਹਾਂਜੀ ਹਾਂਜੀ।
ਉਹਨਾਂ ਨੂੰ ਕੋਈ ਤੁਹਾਡੇ ਜੰਗਲ 'ਚ ਚਾਰਦੇ ਹੋ ਜਾਂ ਘਰੇ ਕੰਡਾ ਪਾਉਂਦੇ ਹੋ?
ਸਰ, ਮੈਂ ਜੰਗਲ ਵਿੱਚ।
ਕੋਈ ਦਵਾਈ ਬੂਟੀ ਕਦੇ ਨਹੀਂ?
ਕਿਉਂ ਨਹੀਂ, ਹਰ ਇੱਕ ਦਵਾਈ।
ਕਿਹੜੀ ਜੀ?
ਸਭ ਤੋਂ ਪਹਿਲੀ ਐਫ ਐਮ ਡੀ ਵੈਕਸੀਨ, ਉਹਦੇ ਬਾਅਦ ਪੀ ਪੀ ਆਰ, ਉਹਦੇ ਬਾਅਦ ਈ ਪੀ ਡੀ ਤਿੰਨੋਂ, ਉਹਦੇ ਬਾਅਦ ਅਸੀਂ ਇਹਦੀ ਡੋਜ਼ ਕਰਨੇ ਅਸੀਂ ਸਿਆਲ ਨੂੰ ਕਰਨਾ ਮੈਂ ਜੈ ਕਲਾਸ।
ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ,
ਇਸ ਟਾਈਮ ਮੈਂ ਕੀਤੀ ਅਲਬੈਂਡਾਜ਼ੋਲ।
ਠੀਕ ਹੈ ਜੀ।
ਹਾਂਜੀ।
ਸਮਝ ਲਓ ਹਾਜੀ ਸਾਹਿਬ।
ਹਾਂ, ਇਹਨਾਂ ਕੋਲੋਂ ਸਮਝਾ ਭਾਈ।
ਹਾਂਜੀ ਹਾਂਜੀ, ਸਲਾਮ ਅਲੈਕੁਮ ਜੀ। ਹਾਂਜੀ, ਤੁਸੀਂ ਬੱਕਰੀਆਂ ਕਿੰਨੀਆਂ ਰੱਖੀਆਂ?
ਵੀਹ ਬੱਕਰੀਆਂ। ਕਿੰਨੇ ਟਾਈਮ ਤੋਂ ਕੰਮ ਕਰਦੇ ਹੋ?
ਅਸੀਂ ਹੋ ਗਏ ਪੰਦਰਾਂ ਸਾਲ ਤੋਂ।
ਪੰਦਰਾਂ। ਤੇ ਦਵਾਈ ਬੂਟੀ ਤੁਸੀਂ ਵੀ ਦਿੰਦੇ ਹੋ?
ਨਹੀਂ, ਮੈਂ ਨਹੀਂ ਕਦੀ ਦਵਾਈ।
ਇਹ ਸਾਡੇ ਵਰਗੇ ਅਣਭੋਲੇ ਜੀ, ਇਹਨਾਂ ਨੇ ਕੋਈ ਦਵਾਈ ਬੂਟੀ ਨਹੀਂ ਦਿੱਤੀ। ਬਾਕੀ ਦਵਾਈ ਬੂਟੀ ਜ਼ਰੂਰੀ ਹੈ, ਦੂਸਰੇ ਮਹੀਨੇ ਜ਼ਰੂਰ ਉਹਨਾਂ ਦੀ ਦੇਖਭਾਲ ਕਰੋ, ਪੀਪੀਆਰ ਵਾਸਤੇ ਮੂੰਹ ਖੁਰ ਦੇ ਟੀਕੇ, ਪੇਟ ਦੇ ਕੀੜਿਆਂ ਦੀ, ਤੇ ਬਾਕੀ ਗਿੱਡਾਂ ਆ ਜਾਂਦੀਆਂ ਨੇ, ਬੁਖਾਰ ਹੋ ਜਾਂਦਾ, ਲੰਗੜਾ ਬੁਖਾਰ ਹੋ ਜਾਂਦਾ, ਤੇ ਇਹਨਾਂ ਨੂੰ ਜ਼ਰੂਰ ਗੌਰ ਕਰੋ। ਚਾਹੇ ਕਿਸੇ ਬਾਈ ਤੋਂ ਨੌਲੇਜ ਸਿੱਖੋ, ਚਾਹੇ ਡਾਕਟਰ ਤੋਂ ਸਿੱਖੋ, ਚਾਹੇ ਮੇਰੇ ਵਰਗੇ ਬੌਲੇ ਬੰਦੇ ਤੋਂ ਸਿੱਖੋ, ਕਿਸੇ ਤੋਂ ਜ਼ਰੂਰ ਸਿੱਖ ਕੇ ਫੇਰ ਕਾਰੋਬਾਰ ਨੂੰ ਆਪਾਂ ਅੱਗੇ ਲੈ ਕੇ ਚੱਲੀਏ।
ਬਿਲਕੁਲ ਬਿਲਕੁਲ।
ਜੋ ਕੋਈ ਅਨਪੜ੍ਹ ਬੰਦੇ ਆ, ਅਸੀਂ ਭੋਲੇ ਬੰਦੇ ਆ, ਜ਼ਮਾਨਾ ਬਦਲ ਗਿਆ, ਦੁਨੀਆ ਬਦਲ ਗਈ, ਆਪਾਂ ਨੂੰ ਵੀ ਬਦਲਣਾ ਚਾਹੀਦਾ।
ਬਿਲਕੁਲ।
ਪਹਿਲਾਂ ਦੇਸੀ ਖਾਣੇ ਤੇ ਉਹ ਦੇਸੀ ਖਾਣੇ ਨਹੀਂ ਰਹੇ, ਰੇਹਾਂ ਦੇ ਸਪਰੇਹਾਂ ਦੇ ਹੁਣ ਹੋ ਗਏ ਖਰਾਬ ਖਾਣੇ, ਜ਼ਹਿਰੀਲੇ ਖਾਣੇ। ਕਿਉਂ ਹਰ ਚੀਜ਼ ਨੂੰ ਬਿਮਾਰੀ ਪੈਂਦੀ ਹੈ ਹੁਣ ਅੱਜ ਜ਼ਮਾਨੇ 'ਚ, ਬੰਦੇ ਨੂੰ ਵੀ, ਡੰਗਰ ਨੂੰ ਵੀ, ਕੁੱਤੇ ਨੂੰ ਵੀ, ਬਿੱਲੇ ਨੂੰ ਵੀ, ਗਾਈ ਨੂੰ ਵੀ, ਮੱਝ ਨੂੰ ਵੀ। ਤੇ ਉਹਨਾਂ ਚੀਜ਼ਾਂ ਦਾ ਆਪਾਂ ਨੇ ਅੱਗੇ ਦੇ ਲਈ ਧਿਆਨ ਰੱਖਣਾ। ਹਾਜੀ ਸਾਹਿਬ, ਕੰਮ ਸਿੱਖੋ, ਸਿੱਖ ਕੇ ਅੱਗੇ ਕੰਮ ਨੂੰ ਤੋਰੋ। ਤੇ ਐ ਕੰਮ ਸਿੱਖੇ ਬਿਨਾਂ ਨਹੀਂ ਆਪਣੇ ਲੋਟ ਆਉਣਾ। ਝੁੱਗਾ ਚ ਪੰਜ ਚਾਰ ਲੱਖ ਰੁਪਈਆ ਆਪਾਂ ਲਾ ਕੇ ਰਹਿ ਜਾਂਦੇ ਆ ਤੇ ਆਪਾਂ ਪਾਣੀ ਦੇ ਵਿੱਚ ਬਹਿ ਜਾਂਦੇ ਆ, ਉਹ ਕਿਸੇ ਕੰਮ ਨਹੀਂ ਆਉਂਦਾ। ਉਹਨੂੰ ਆਪਣੇ ਰੁਪਈਏ ਕਿਹੜਾ ਊਂ ਬਣਦੇ ਨੇ, ਪੈਸਾ ਬੜੀ ਮੁਸ਼ਕਲ ਬਣਦਾ। ਨੌਲੇਜ ਜ਼ਰੂਰ ਸਿੱਖੋ ਤੇ ਗੁਰੂ ਏਕ ਵਿੱਦਿਆ ਅਨੇਕ, ਵਿੱਦਿਆ ਜੀਹਤੋਂ ਮਰਜ਼ੀ ਵੀ ਲੈ ਲਓ, ਗੁਰੂ ਆਪਣਾ ਇੱਕ ਹੁੰਦਾ ਜ਼ਮਾਨੇ 'ਚ। ਪਰਮਾਤਮਾ ਨੂੰ ਬਣਾ ਲਓ, ਧਰਤੀ ਮਾਂ ਨੂੰ ਬਣਾ ਲਓ, ਚਾਹੇ ਕਿਸੇ ਸਾਧ ਸੰਤ ਨੂੰ ਬਣਾ ਲਓ, ਤੇ ਵਿੱਦਿਆ ਜਿਹੜੀ ਵਿੱਦਿਆ ਜੀਹਤੋਂ ਮਰਜ਼ੀ।